ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਖੁਸ਼ੀ ਨੇ ਗੁਰੀ ਦਾ ਹਸਪਤਾਲ ਲੈ ਕੇ ਜਾਣ ਦਾ ਦੱਸ ਕੇ ਆਪਣੀ ਸੱਸ ਕੋਲੋਂ ਪੇਕੇ ਜਾਣ ਲਈ ਪੁੱਛਿਆ। ਨਾ ਉਹਨੇ ਹਾਂ ਕੀਤੀ, ਨਾ ਉਹਨੇ ਨਾ ਬੋਲਿਆ ਤੇ ਚੁੱਪ ਬੈਠੀ ਰਹੀ। ਦੋ ਤਿੰਨ ਵਾਰੀ ਖੁਸ਼ੀ ਦੇ ਬੁਲਾਉਣ ਤੇ ਵੀ ਨਹੀਂ ਬੋਲੀ। ਖੁਸ਼ੀ ਨੂੰ ਬਹੁਤ ਅਜੀਬ ਲੱਗਿਆ ਕਿ ਮੰਮੀ ਜੀ ਨੇ ਐਵੇਂ ਕਿਉਂ ਕੀਤਾ। ਫਿਰ ਖੁਸ਼ੀ ਨੇ ਰਾਜਵੰਤ ਨੂੰ ਪੁੱਛਿਆ ਤਾਂ ਉਹਨੇ ਕਿਹਾ ਕਿ ਖੁਸ਼ਪ੍ਰੀਤ, ਤੂੰ ਤਿਆਰ ਹੋ ਜਾ, ਮੈਂ ਤੈਨੂੰ ਛੱਡ ਆਉਣਾ। ਖੁਸ਼ੀ ਜਲਦੀ ਜਲਦੀ ਤਿਆਰ ਹੋ ਗਈ। ਰਾਜਵੰਤ ਦੇ ਆਉਣ ਤੇ ਉਹ ਹਸਪਤਾਲ ਚਲੇ ਗਈ। ਖੁਸ਼ੀ ਜਦੋਂ ਹਸਪਤਾਲ ਪਹੁੰਚੀ ਤਾਂ ਜਗਦੀਪ ਤੇ ਬਲਵਿੰਦਰ ਦੋਵੇਂ ਬਹੁਤ ਖੁਸ਼ ਸੀ। ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਖੁਸ਼ੀ ਨੂੰ ਦੇਖ ਕੇ ਚਾਅ ਚੜ੍ਹ ਗਿਆ ਕਿਉਂਕਿ ਗੁਰੀ ਨੇ ਚੰਨ ਜਿਹੇ ਬੇਟੇ ਨੂੰ ਜਨਮ ਦਿੱਤਾ। ਖੁਸ਼ੀ ਤੇ ਰਜਵੰਤ ਨੇ ਜਗਦੀਪ ਤੇ ਆਪਣੇ ਡੈਡੀ ਨੂੰ ਵਧਾਈਆਂ ਦਿੱਤੀਆਂ। ਖੁਸ਼ੀ ਅੰਦਰ ਗੁਰੀ ਕੋਲੇ ਚਲੀ ਗਈ। ਉੱਥੇ ਹੀ ਉਹਦੀ ਮੰਮੀ ਵੀ ਬੈਠੀ ਸੀ। ਖੁਸ਼ੀ ਨੇ ਗੁਰੀ ਤੇ ਆਪਣੀ ਮੰਮੀ ਨੂੰ ਵਧਾਈਆਂ ਦਿੱਤੀਆਂ। ਖੁਸ਼ੀ ਨੂੰ ਤਾਂ ਕਾਕੇ ਨੂੰ ਚੁੱਕਣ ਦੀ ਕਾਹਲੀ ਲੱਗੀ ਹੋਈ ਸੀ। ਉਹ ਤਾਂ ਬਸ ਕਾਕੇ ਨੂੰ ਚੁੱਕ ਕੇ ਲੋਰੀਆਂ ਦੇਣ ਲੱਗ ਗਈ। ਜਗਦੀਪ ਨੇ ਆਪਣੇ ਵੀਰੇ ਨੂੰ ਫੋਨ ਕਰਕੇ ਭਾਬੀ, ਮੰਮੀ ਤਿੰਨਾਂ ਨੂੰ ਕਾਕੇ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਉਹਦੇ ਡੈਡੀ ਨੇ ਤਾਂ ਗੱਲ ਕਰਨ ਤੋਂ ਨਾ ਕਰ ਦਿੱਤੀ। ਘਰ ਵਿੱਚ ਪਹਿਲਾਂ ਬੱਚਾ ਆਇਆ ਸੀ, ਪਰ ਦਾਦੇ ਨੂੰ ਕੋਈ ਖੁਸ਼ੀ ਨਹੀਂ ਸੀ। ਜਗਦੀਪ ਦੀ ਭਾਬੀ ਗੁਰੀ ਦਾ ਮੁੰਡਾ ਹੋਣ ਦਾ ਸੁਣ ਕੇ ਬਹੁਤ ਖੁਸ਼ੀ ਸੀ ਕਿਉਂਕਿ ਉਹਦੇ ਵਿਆਹ ਨੂੰ ਤਿੰਨ ਸਾਲ ਹੋ ਗਏ ਸੀ, ਪਰ ਉਹਨਾਂ ਦੇ ਬੱਚਾ ਨਹੀਂ ਹੋਇਆ ਸੀ। ਉਹ ਬਾਰ-ਬਾਰ ਹਸਪਤਾਲ ਜਾਣ ਨੂੰ ਕਹਿਣ ਲੱਗੀ, ਪਰ ਕਿਸੇ ਦੀ ਵੀ ਜਾਣ ਦੀ ਹਿੰਮਤ ਨਹੀਂ ਪਈ। ਸਾਰੇ ਜਾਣੇ ਡੈਡੀ ਤੋਂ ਡਰਦੇ ਸੀ। ਬਲਵਿੰਦਰ ਤੇ ਰਾਜਵੰਤ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸ਼ੁਕਰਾਨਾ ਕਰਕੇ ਆਏ। ਗ੍ਰੰਥੀ ਸਿੰਘ ਨੇ ਹੁਕਮਨਾਮਾ ਲਿਆ ਤੇ ਕਾਕੇ ਦਾ ਨਾਮ ਪਹਿਲਾ ਅੱਖਰ ਮੰਮਾ ਨਿਕਲਿਆ। ਸਾਰਿਆਂ ਨੇ ਰਲ ਕੇ ਕਾਕੇ ਦਾ ਨਾਮ ਮਨਜੋਤ ਰੱਖਿਆ। ਸਾਰੇ ਜਾਣੇ ਬਹੁਤ ਖੁਸ਼ ਸੀ। ਜਗਦੀਪ ਹਾਲੇ ਮਨਜੋਤ ਨੂੰ ਦੇਖਣ ਨਹੀਂ ਗਿਆ ਸੀ। ਉਹ ਸਾਰਿਆਂ ਨਾਲ ਖੁਦ ਹੀ ਫੋਨ ਤੇ ਗੱਲ ਕਰ ਰਿਹਾ ਸੀ। ਜਦੋਂ ਗੁਰੀ ਕੋਲੇ ਅੰਦਰ ਗਿਆ ਤਾਂ ਖੁਸ਼ੀ ਨੇ ਦਰਵਾਜ਼ੇ ਤੇ ਹੀ ਰੋਕ ਲਿਆ। ਸ਼ਗਨ ਲੈ ਕੇ ਮਨਜੋਤ ਨੂੰ ਜਗਦੀਪ ਦੀ ਗੋਦ ਵਿੱਚ ਫੜਾਇਆ। ਜਗਦੀਪ ਮਨਜੋਤ ਨੂੰ ਪਿਆਰ ਦੇ ਕੇ ਗੁਰੀ ਦੇ ਨਾਲ ਪਾ ਕੇ ਉਸ ਦਾ ਵੀ ਪਿਆਰ ਨਾਲ ਮੱਥਾ ਚੁੰਮਦਾ ਹੋਇਆ ਬੋਲਿਆ, ਬਹੁਤ ਬਹੁਤ ਵਧਾਈਆਂ ਮੇਰੀ ਜਾਨ। ਗੁਰੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਦੀਪ। ਕਿੱਥੇ ਸੀ ਤੁਸੀਂ? ਕਿੰਨਾ ਟਾਈਮ ਹੋ ਗਿਆ ਸਾਨੂੰ ਇੱਧਰ ਕਮਰੇ ਵਿੱਚ ਆਇਆਂ ਨੂੰ, ਕਦੋਂ ਦੇ ਅਸੀਂ ਮਾਂ ਪੁੱਤ ਉਡੀਕਦੇ ਸੀ। ਜਗਦੀਪ, ਗੁਰੀ ਮੈਂ ਘਰੇ ਗੱਲ ਕਰਦਾ ਸੀ, ਸਾਰੇ ਖੁਸ਼ ਨੇ। ਗੁਰੀ, ਖੁਸ਼ ਤਾਂ ਹੋਣਗੇ, ਘਰ ਵਿੱਚ ਨਿੱਕੂ ਮਨਜੋਤ ਸਿੰਘ ਜੋ ਆ ਗਿਆ। ਪਰ ਤੁਸੀਂ ਕੁਝ ਨਹੀਂ ਸੋਚਦੇ ਸੋਚਣਾ ਦੀਪ, ਮੰਮੀ ਜੀ ਹੁਣੀ ਸਾਰੇ ਜਾਣੇ ਮਨਜੋਤ ਨੂੰ ਦੇਖਣ ਜ਼ਰੂਰ ਆਉਣਗੇ। ਪਰ ਜਗਦੀਪ ਨੂੰ ਪਤਾ ਸੀ ਕਿ ਉਹਦੇ ਡੈਡੀ ਨੇ ਨਹੀਂ ਆਉਣ ਦੇਣਾ। ਸਵੇਰ ਦੀ ਰੋਟੀ ਲੈ ਕੇ ਹਸਪਤਾਲ ਵਿੱਚ ਸ਼ਿੰਦਰ ਹੁਣੀ ਸਾਰਾ ਪਰਿਵਾਰ ਮਨਜੋਤ ਤੇ ਗੁਰੀ ਨੂੰ ਮਿਲਣ ਆ ਗਏ। ਸਭ ਨੂੰ ਮਿਲ ਕੇ ਖੁਸ਼ੀ ਤੇ ਬਲਵਿੰਦਰ ਘਰ ਨੂੰ ਚਲੇ ਗਏ ਤੇ ਰਾਜਵੰਤ ਵੀ ਆਪਣੇ ਕੰਮ ਚਲਾ ਗਿਆ। ਦਿਨ ਢਲੇ ਜਿਹੇ ਜਗਦੀਪ ਦੇ ਭੂਆ ਜੀ ਤੇ ਫੁੱਫੜ ਜੀ ਕਾਕਾ ਜੀ ਨੂੰ ਸ਼ਗਨ ਦੇ ਕੇ ਗਏ। ਜਗਦੀਪ ਦੇ ਭੂਆ ਜੀ ਤੇ ਫੁੱਫੜ ਜੀ ਨੂੰ ਵੀ ਵਧੀਆ ਨਹੀਂ ਲੱਗਿਆ ਕਿ ਘਰੋਂ ਕੋਈ ਵੀ ਹਸਪਤਾਲ ਨਹੀਂ ਆਇਆ, ਪਰ ਉਹ ਜਗਦੀਪ ਕੋਲੇ ਕੁਝ ਨਾ ਬੋਲੇ ਤੇ ਵਾਪਸ ਚਲੇ ਗਏ, ਕਿਉਂਕਿ ਜਗਦੀਪ ਦੇ ਡੈਡੀ ਦਾ ਅੜਬ ਤੇ ਲਾਲਚੀ ਸੁਭਾਅ ਕਰਕੇ ਕੋਈ ਕੁਝ ਨਾ ਬੋਲਿਆ। ਗੁਰੀ ਨੂੰ ਤੀਜੇ ਦਿਨ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ। ਮਨਜੀਤ ਕੌਰ ਤੇ ਜਗਦੀਪ ਹਸਪਤਾਲ ਤੋਂ ਗੁਰੀ ਤੇ ਮਨਜੋਤ ਨੂੰ ਘਰ ਲੈ ਆਏ। ਖੁਸ਼ੀ ਤੇ ਸ਼ਿੰਦਰ ਨੇ ਬਹੁਤ ਚਾਅ ਨਾਲ ਘਰ ਆ ਕਾਕੇ ਮਨਜੋਤ ਸਿੰਘ ਦਾ ਸਵਾਗਤ ਕੀਤਾ। ਉਸ ਦਿਨ ਹੀ ਦੁਪਹਿਰ ਤੋਂ ਬਾਅਦ ਜਗਦੀਪ ਤੇ ਵੀਰਾ ਤੇ ਭਾਬੀ ਕਾਕੇ ਨੂੰ ਦੇਖਣ ਆਏ। ਭਾਬੀ ਤਾਂ ਇੰਨੀ ਖੁਸ਼ ਸੀ ਕਿ ਵਾਰ-ਵਾਰ ਮਨਜੋਤ ਨੂੰ ਚੁੱਕ ਪਿਆਰ ਕਰਦੀ। ਉਸਦੇ ਆਪਣੇ ਬੱਚੇ ਨਾ ਹੋਣ ਕਰਕੇ ਉਹਨੂੰ ਬਹੁਤ ਚਾਅ ਚੜ੍ਹਿਆ।
ਉਹ ਦੋਵੇਂ ਜਣੇ ਆਉਂਦੇ ਹੋਏ ਗੁਰੀ ਤੇ ਮਨਜੋਤ ਲਈ ਬਹੁਤ ਸਾਰੇ ਤੋਹਫੇ ਲੈ ਕੇ ਆਏ। ਸ਼ਾਮ ਤੱਕ ਉਹ ਮਨਜੋਤ ਨਾਲ ਹੀ ਰਹੇ। ਫਿਰ ਜਾਣ ਤੋਂ ਪਹਿਲਾਂ ਗੁਰੀ ਨੂੰ ਪੰਜੀਰੀ ਦਾ ਸਮਾਨ ਦੇ ਕੇ ਗਏ। ਆਪਣੇ ਵੱਲੋਂ ਉਹ ਸਾਰੇ ਸ਼ਗਨ ਵਿਹਾਰ ਕਰਕੇ ਗਏ। ਮਨਜੀਤ ਮਨਜੀਤ ਨੇ ਵੀ ਉਹਨਾਂ ਨੂੰ ਸਾਰੇ ਸ਼ਗਨ ਕਰਕੇ ਘਰੋਂ ਤੋਰਿਆ। ਪਰ ਜਗਦੀਪ ਨੂੰ ਬਹੁਤ ਗੁੱਸਾ ਸੀ ਕਿ ਡੈਡੀ ਜੀ ਵੀ ਨਹੀਂ ਆਏ, ਨਾ ਹੀ ਮੰਮੀ ਨੂੰ ਆਉਣ ਦਿੱਤਾ। ਗੁਰੀ ਨਾਲ ਗੱਲ ਕਰਕੇ ਜਗਦੀਪ ਕੋਈ ਸ਼ਾਂਤ ਹੋਇਆ। ਗੁਰੀ: ਦੀਪ, ਤੁਸੀਂ ਕਿਉਂ ਇੰਨਾ ਪਰੇਸ਼ਾਨ ਹੋ? ਦੇਖਣਾ ਇੱਕ ਦਿਨ ਸਭ ਕੁਝ ਠੀਕ ਹੋ ਜਾਣਾ, ਡੈਡੀ ਜੀ ਵੀ ਮੰਨ ਜਾਣਗੇ, ਮੰਮੀ ਜੀ ਦਾ ਪਿਆਰ ਤਾਂ ਆਪਣੇ ਨਾਲ ਹੀ ਆ, ਬਸ ਤੁਸੀਂ ਖੁਸ਼ ਰਿਹਾ ਕਰੋ। ਏਦਾਂ ਕਰਕੇ ਦਿਨ ਬੀਤਣ ਲੱਗੇ। ਅੱਜ ਕਾਕੇ ਮਨਜੋਤ ਦਾ ਤੇਰ੍ਹਵਾਂ ਸੀ। ਸ਼ਿੰਦਰ ਹੋਰੀ ਵੀ ਆਏ ਹੋਏ ਸੀ। ਰਾਜਵੰਤ ਵੀ ਆ ਗਿਆ, ਕਿਉਂਕਿ ਖੁਸ਼ੀ ਨੇ ਵੀ ਅੱਜ ਆਪਣਾ ਸਹੁਰੇ ਘਰ ਜਾਣਾ ਘਰ ਜਾਣਾ ਸੀ। ਮਨਜੀਤ ਤੇ ਸ਼ਿੰਦਰ ਨੇ ਗੁਰੀ ਤੇ ਮਨਜੋਤ ਦੇ ਸ਼ਗਨ ਕੀਤੇ। ਸਾਰਾ ਪ੍ਰੋਗਰਾਮ ਬਹੁਤ ਵਧੀਆ ਗਿਆ। ਸ਼ਾਮ ਨੂੰ ਖੁਸ਼ੀ ਤੇ ਰਜਵੰਤ ਆਪਣੇ ਘਰ ਚਲੇ ਗਏ। ਰਾਜਵੰਤ ਘਰੇ ਜਾਂਦੇ ਹੀ ਹਸਪਤਾਲ ਚਲਾ ਗਿਆ। ਖੁਸ਼ੀ ਨੂੰ ਬਹੁਤ ਅਜੀਬ ਲੱਗਾ ਕਿ ਹੁਣ ਕੀ ਫਾਇਦਾ ਜਾਣ ਦਾ, ਹੁਣ ਤਾਂ ਡਿਊਟੀ ਦਾ ਟਾਈਮ ਵੀ ਖਤਮ ਹੋ ਗਿਆ। ਪਰ ਖੁਸ਼ੀ ਰਜਵੰਤ ਨੂੰ ਕੁਝ ਨਾ ਕਹਿੰਦੀ। ਰਾਜਵੰਤ ਦੀ ਮਜਬੂਰੀ ਸੀ, ਉਹ ਲੈਬੋਰਟਰੀ ਵਿੱਚ ਕੰਮ ਬਹੁਤ ਜ਼ਿਆਦਾ ਹੁੰਦਾ ਸੀ। ਉਧਰ ਸ਼ਿੰਦਰ ਦਸ ਦਿਨਾਂ ਲਈ ਗੁਰੀ ਕੋਲੇ ਰੁਕ ਗਈ। ਹਰਿੰਦਰ ਤੇ ਕਿਰਨ ਵਾਪਸ ਚਲੇ ਗਏ। ਰਸਤੇ ਜਾਂਦੇ ਹੋਏ ਦੀਪੀ ਨੂੰ ਮਿਲਣ ਚਲੇ ਗਏ। ਦੀਪੀ ਦੇ ਘਰੇ ਉਹਦੀ ਮੰਮੀ ਤੇ ਭਾਬੀ ਸੀ। ਉਹ ਹੈਰਾਨ ਸੀ ਕਿ ਕਿਵੇਂ ਆ ਗਏ। ਕਿਰਨ ਦੀਪੀ ਨੂੰ ਮਿਲਣ ਲੱਗੀ ਤਾਂ ਦੀਪੀ: ਭੈਣ, ਮੈਂ ਤੁਹਾਡੇ ਨਾਲ ਪਿੰਡ ਨੂੰ ਜਾਣਾ, ਪਰ ਡੈਡੀ ਹੁਣੀ ਨਹੀਂ ਮੰਨਦੇ, ਤੁਸੀਂ ਮੈਨੂੰ ਨਾਲ ਲੈ ਚੱਲੋ। ਮੈਂ ਗੁਰੀ ਦੀਦੀ ਨੂੰ ਵੀ ਮਿਲਣ ਜਾਣਾ ਸੀ, ਮੈਨੂੰ ਕਿਤੇ ਵੀ ਜਾਣ ਨਹੀਂ ਦਿੰਦੇ। ਕਿਰਨ: ਕੋਈ ਮਨਦੀਪ, ਮੈਂ ਤੇਰੇ ਵੀਰ ਜੀ ਨਾਲ ਗੱਲ ਕਰਦੀ ਆਂ। ਕੋਈ ਗੱਲ ਨਹੀਂ, ਮੈਂ ਤੇਰੇ ਵੀਰੇ ਨਾਲ ਗੱਲ ਕਰਦੀ ਆਂ। ਕਿਰਨ ਨੇ ਹਰਿੰਦਰ ਨੂੰ ਦੱਸਿਆ ਕਿ ਦੀਪੀ ਆਪਣੇ ਨਾਲ ਜਾਣ ਨੂੰ ਕਹਿੰਦੀ ਆ ਤਾਂ ਉਹਦਾ ਡੈਡੀ ਤੇ ਵੀਰਾ ਜਾਣ ਨਹੀਂ ਦਿੰਦੇ, ਉਹ ਆਪਣੇ ਹੀ ਪੇਕੇ ਘਰ ਕੈਦੀਆਂ ਵਾਂਗ ਰਹਿੰਦੀ ਆ। ਹਰਿੰਦਰ ਨੂੰ ਬਹੁਤ ਬੁਰਾ ਲੱਗਿਆ ਤੇ ਗੁੱਸਾ ਵੀ ਆਇਆ। ਉਹ ਦੀਪੀ ਨੂੰ ਮੰਮੀ ਕੋਲੇ ਜਾ ਕੇ ਕਹਿਣ ਲੱਗਾ, ਮਾਸੀ ਜੀ, ਅਸੀਂ ਮਨਦੀਪ ਨੂੰ ਲੈਣ ਆਏ ਹਾਂ, ਤੁਸੀਂ ਉਹਨੂੰ ਤਿਆਰ ਕਰ ਦਿਓ। ਦੀਪੀ ਦੀ ਮੰਮੀ ਕਹਿਣ ਲੱਗੀ ਕਿ ਪੁੱਤ, ਇਹਦੇ ਡੈਡੀ ਜੀ ਨੂੰ ਆ ਲੈਣ ਦਿਓ। ਪਰ ਮਨਦੀਪ ਜਲਦੀ ਜਲਦੀ ਤਿਆਰ ਹੋ ਕੇ ਕਹਿਣ ਲੱਗੀ, ਭੈਣੇ ਚਲੋ, ਮੈਂ ਤਿਆਰ ਹਾਂ। ਹਰਿੰਦਰ ਤੇ ਕਿਰਨ ਨਾਲ ਚਲੀ ਗਈ। ਪਿੰਡ ਤੋਂ ਬਾਹਰ ਆ ਕੇ ਹਰਿੰਦਰ ਨੇ ਆਪਣੇ ਡੈਡੀ ਜੀ ਨੂੰ ਸਭ ਕੁਝ ਦੱਸ ਦਿੱਤਾ ਜੋ ਵੀ ਮਨਦੀਪ ਨੇ ਕਿਰਨ ਨੂੰ ਕਿਹਾ ਸੀ। ਨਰਿੰਦਰ ਨੂੰ ਅੱਗੇ ਰਸਤੇ ਵਿੱਚ ਨਰਿੰਦਰ ਨੂੰ ਮਨਦੀਪ ਨੇ ਅੱਗੇ ਰਸਤੇ ਵਿੱਚ ਹੀ ਫੋਨ ਕਰਕੇ ਸਭ ਕੁਝ ਦੱਸ ਦਿੱਤਾ। ਨਰਿੰਦਰ ਬਹੁਤ ਖੁਸ਼ ਸੀ ਕਿ ਦੀਪੀ ਉਸ ਨਰਕ ਵਿੱਚੋਂ ਨਿਕਲ ਆਈ। ਉਧਰ ਜਦੋਂ ਦੀਪੀ ਦੇ ਡੈਡੀ ਨੂੰ ਪਤਾ ਲੱਗਿਆ ਤਾਂ ਉਹ ਪੁਲਿਸ ਰਿਪੋਰਟ ਕਰਨ ਦੀ ਧਮਕੀ ਦੇਣ ਲੱਗ ਗਿਆ ਤੇ ਹਰਿੰਦਰ ਤੇ ਮਨਦੀਪ ਨੂੰ ਵੀ ਫੋਨ ਕਰਕੇ ਧਮਕਾਉਣ ਲੱਗ ਗਿਆ ਕਿ ਵਾਪਸ ਮੁੜ ਕੇ ਆ ਜਾਓ। ਹਰਿੰਦਰ ਨੇ ਫੋਨ ਕਰਕੇ ਬਲਵਿੰਦਰ ਨੂੰ ਸਭ ਕੁਝ ਦੱਸ ਦਿੱਤਾ। ਬਲਵਿੰਦਰ ਨੇ ਕਿਹਾ ਕਿ ਤੂੰ ਹਰਿੰਦਰ ਫਿਕਰ ਨਾ ਕਰ, ਵਾਪਸ ਮਨਦੀਪ ਦੇ ਪੇਕੇ ਨਹੀਂ ਜਾਣਾ, ਤੁਸੀਂ ਸਿੱਧੇ ਪਿੰਡ ਨਾ ਜਾਓ, ਬਸ ਮਨਦੀਪ ਨੂੰ ਸਮਝਾ ਦੇਵੀਂ, ਪੁਲਿਸ ਨੂੰ ਇਹੀ ਕਹਿਣਾ ਕਿ ਉਹ ਆਪਣੀ ਮਰਜ਼ੀ ਨਾਲ ਸਹੁਰੇ ਘਰ ਆਈ ਆ। ਨਰਿੰਦਰ ਦੇ ਸਹੁਰੇ ਨੇ ਮਨਦੀਪ ਨੂੰ ਅਗਵਾ ਕਰਨ ਦਾ ਇਲਜ਼ਾਮ ਲਾ ਕੇ ਹਰਿੰਦਰ ਤੇ ਕਿਰਨ ਦੇ ਖਿਲਾਫ ਥਾਣੇ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ।
ਅਗਲੇ ਦਿਨ ਹਰਿੰਦਰ ਹੁਣਾਂ ਨੂੰ ਹੌਲਦਾਰ ਨੇ ਥਾਣੇ ਵਿੱਚ ਸੱਦ ਲਿਆ। ਜਗਤਾਰ ਤੇ ਹਰਿੰਦਰ ਪਿੰਡ ਦੀ ਪੰਚਾਇਤ ਨੂੰ ਲੈ ਕੇ ਥਾਣੇ ਪਹੁੰਚ ਗਏ। ਉਧਰੋਂ ਬਲਵਿੰਦਰ, ਜਗਦੀਪ ਤੇ ਰਜਵੰਤ ਵੀ ਆ ਗਏ। ਹੌਲਦਾਰ ਕਹਿਣ ਲੱਗਾ, ਕਿਰਨ ਤੇ ਮਨਦੀਪ ਨੂੰ ਵੀ ਬੁਲਾਓ, ਕਿਉਂਕਿ ਮਨਦੀਪ ਦੇ ਡੈਡੀ ਨੇ ਹੌਲਦਾਰ ਨੂੰ ਰਿਸ਼ਵਤ ਵਿੱਚ ਚੰਗੇ ਪੈਸੇ ਦਿੱਤੇ ਹੋਏ ਸੀ। ਪਰ ਪਿੰਡ ਦੀ ਪੰਚਾਇਤ ਇਸ ਗੱਲ ਨੂੰ ਨਾ ਮੰਨੀ ਤੇ ਕੁਝ ਮੋਹਤਬਰ ਬੰਦੇ ਹੌਲਦਾਰ ਨੂੰ ਕਹਿਣ ਲੱਗੇ, ਤੁਸੀਂ ਸਾਡੇ ਨਾਲ ਲੇਡੀ ਪੁਲਿਸ ਨੂੰ ਲੈ ਕੇ ਪਿੰਡ ਨੂੰ ਚਲੋ ਤੇ ਕੁੜੀਆਂ ਦੇ ਬਿਆਨ ਲੈ ਲਵੋ। ਮਨਦੀਪ ਦੇ ਡੈਡੀ ਨਾਲ ਆਏ ਬੰਦਿਆਂ ਨੇ ਵੀ ਇਸ ਗੱਲ ਦੀ ਹਾਮੀ ਭਰ ਦਿੱਤੀ। ਜਦੋਂ ਲੇਡੀ ਪੁਲਿਸ ਦੋਵਾਂ ਪਿੰਡਾਂ ਦੀਆਂ ਪੰਚਾਇਤਾਂ ਨਾਲ ਘਰ ਪਹੁੰਚੀ, ਮਨਦੀਪ ਨਾਲ ਗੱਲ ਕੀਤੀ। ਮਨਦੀਪ ਨਾਲ ਗੱਲ ਕੀਤੀ। ਮਨਦੀਪ ਨੇ ਕਿਹਾ, ਵੀਰ ਜੀ ਤੇ ਕਿਰਨ ਭੈਣ ਮੈਨੂੰ ਕਿਉਂ ਅਗਵਾ ਕਰਨਗੇ? ਉਹ ਤਾਂ ਮੈਨੂੰ ਮਿਲਣ ਆਏ ਸੀ, ਮੈਂ ਆਪਣੀ ਮਰਜ਼ੀ ਨਾਲ ਆਈ ਹਾਂ। ਜਿਸ ਦਿਨ ਦੇ ਨਰਿੰਦਰ ਜੀ ਕੈਨੇਡਾ ਵਾਪਸ ਗਏ ਗਏ ਆ, ਉਸ ਦਿਨ ਤੋਂ ਮੈਂ ਆਪਣੇ ਪੇਕੇ ਘਰ ਆ। ਜਦੋਂ ਵੀ ਸਹੁਰੇ ਘਰ ਨੂੰ ਆਉਣ ਨੂੰ ਕਹਿੰਦੀ ਹਾਂ, ਵੀਰਾ ਤੇ ਡੈਡੀ ਆਉਣ ਨਹੀਂ ਦਿੰਦੇ ਸੀ। ਇੱਕ ਵਾਰ ਵੀਰਾ ਨਾਲ ਆ ਕੇ ਮਿਲਾ ਕੇ ਲੈ ਗਿਆ ਸੀ। ਮੇਰੇ ਸਹੁਰੇ ਪਰਿਵਾਰ ਨੂੰ ਵੀ ਜ਼ਿਆਦਾ ਮੇਰੇ ਪੇਕੇ ਆਉਣ ਦੀ ਇਜਾਜ਼ਤ ਨਹੀਂ ਸੀ। ਹੁਣ ਜਦੋਂ ਮੇਰੀ ਇੱਥੇ ਵੀ ਲੋੜ ਸੀ, ਕਿਰਨ ਭੈਣ ਦੀ ਸਿਹਤ ਹੁਣ ਠੀਕ ਨਹੀਂ ਰਹਿੰਦੀ, ਮੈਂ ਵੀ ਡੈਡੀ ਜੀ ਨੂੰ ਕਿਹਾ ਸੀ ਮੈਨੂੰ ਛੱਡ ਆਓ ਤੇ ਨਰਿੰਦਰ ਜੀ ਨੇ ਵੀ ਕਿਹਾ ਸੀ ਕਿ ਛੱਡ ਆਓ, ਨਹੀਂ ਫਿਰ ਮੰਮੀ ਜੀ ਹੁਣੀ ਲੈ ਜਾਣਗੇ। ਪਰ ਡੈਡੀ ਜੀ ਨਹੀਂ ਮੰਨੇ, ਉਲਟਾ ਨਰਿੰਦਰ ਜੀ ਨਾਲ ਗਲਤ ਤਰੀਕੇ ਨਾਲ ਗੱਲ ਕੀਤੀ। ਕਹਿੰਦੇ ਪਹਿਲਾਂ ਨਰਿੰਦਰ ਕੈਨੇਡਾ ਤੋਂ ਪੰਜਾਬ ਆਵੇ। ਇਹ ਅਜੀਬ ਸ਼ਰਤ, ਇੱਥੇ ਮੇਰਾ ਪਰਿਵਾਰ ਮੇਰਾ ਘਰ ਆ, ਮੈਂ ਤਾਂ ਆਪਣੇ ਘਰ ਆਈ ਹਾਂ ਤੇ ਆਪਣੀ ਮਰਜ਼ੀ ਨਾਲ ਆਈ ਹਾਂ। ਪੁਲਿਸ ਤੇ ਪੰਚਾਇਤ ਵਾਪਸ ਚਲੀ ਗਈ ਤੇ ਜਾ ਕੇ ਮਨਦੀਪ ਦੇ ਡੈਡੀ ਨੂੰ ਬਿਆਨ ਦਿਖਾ ਦਿੱਤੇ। ਉਹ ਚੁੱਪ ਕਰਕੇ ਵਾਪਸ ਮੁੜ ਗਿਆ। ਦੋਵਾਂ ਪਿਓ ਪੁੱਤ ਨੇ ਬਹੁਤ ਬੇਇੱਜ਼ਤੀ ਮਹਿਸੂਸ ਕੀਤੀ। ਮਨਦੀਪ ਦਾ ਡੈਡੀ ਤੇ ਵੀਰਾ ਜਦੋਂ ਜਾਂਦੇ ਹੋਏ ਵੀ ਹਰਿੰਦਰ ਤੇ ਜਗਤਾਰ ਨੂੰ ਵੱਧ ਘੱਟ ਬੋਲ ਕੇ ਗਏ। ਜਗਤਾਰ ਹੁਣੇ ਵੀ ਸਾਰੇ ਜਾਣੇ ਘਰ ਵਾਪਸ ਆ ਗਏ। ਜਗਤਾਰ ਤੇ ਬਲਵਿੰਦਰ ਨੇ ਆ ਕੇ ਮਨਦੀਪ ਨੂੰ ਸ਼ਾਬਾਸ਼ ਦਿੱਤੀ ਕਿ ਉਹ ਡਰੀ ਨਹੀਂ ਤੇ ਸੱਚ ਦਾ ਸਾਥ ਦਿੱਤਾ। ਕਿਹੋ ਜਿਹੀ ਦੁਨੀਆ ਹੋ ਗਈ, ਆਪਣੀ ਹੈਂਕੜ ਦੇ ਚੱਕਰ ਵਿੱਚ ਧੀ ਦਾ ਘਰ ਵੀ ਨਹੀਂ ਵਸਣ ਦਿੰਦੇ। ਜਦੋਂ ਰਾਜਵੰਤ ਨੇ ਜਾ ਕੇ ਖੁਸ਼ਪ੍ਰੀਤ ਨੂੰ ਸਭ ਕੁਝ ਦੱਸਿਆ, ਉਹ ਵੀ ਬਹੁਤ ਹੈਰਾਨ ਹੋਈ ਕਿ ਦੀਪੀ ਤਾਂ ਆਪਣੇ ਡੈਡੀ ਤੋਂ ਬਹੁਤ ਡਰਦੀ ਸੀ, ਇੰਨੀ ਦਲੇਰ ਕਿਵੇਂ ਹੋ ਗਈ? ਖੁਸ਼ੀ ਨੂੰ ਮਾਣ ਸੀ ਕਿ ਨਰਿੰਦਰ ਵੀਰੇ ਦੇ ਪਿਆਰ ਨੇ ਦੀਪੀ ਨੂੰ ਵੀ ਬਦਲ ਦਿੱਤਾ। ਖੁਸ਼ੀ ਉੱਠ ਕੇ ਰਸੋਈ ਵਿੱਚ ਰੋਟੀ ਬਣਾਉਣ ਲੱਗ ਗਈ। ਰਾਜਵੰਤ ਹਸਪਤਾਲ ਚਲਾ ਗਿਆ। ਉਧਰ ਸ਼ਾਮ ਨੂੰ ਨਰਿੰਦਰ ਨੂੰ ਵੀ ਫੋਨ ਕਰਕੇ ਸਭ ਕੁਝ ਦੱਸ ਦਿੱਤਾ। ਉਹ ਵੀ ਬਹੁਤ ਹੈਰਾਨ ਸੀ ਕਿ ਵਿਆਹ ਤੋਂ ਦੋ ਮਹੀਨੇ ਬਾਅਦ ਹੀ ਦੀਪੀ ਦੇ ਡੈਡੀ ਤੇ ਵੀਰੇ ਨੇ ਕੀ ਕੁਝ ਕਰ ਦਿੱਤਾ। ਪਰ ਨਰਿੰਦਰ ਖੁਸ਼ ਸੀ ਕਿ ਰੱਬ ਦੀ ਕਿਰਪਾ ਨਾਲ ਸਾਰਾ ਪਰਿਵਾਰ ਠੀਕ ਠਾਕ ਹੈ। ਉਧਰ ਗੁਰੀ ਦਾ ਬੇਟਾ ਮਨਜੋਤ ਵੀ ਦੋ ਮਹੀਨੇ ਦਾ ਹੋ ਗਿਆ। ਇੱਕ ਦਿਨ ਖੁਸ਼ੀ ਰਾਜਵੰਤ ਨਾਲ ਆਪਣੇ ਪੇਕੇ ਮਿਲਣ ਆਈ। ਖੁਸ਼ੀ ਮਨਜੋਤ ਨੂੰ ਗੋਦੀ ਚੁੱਕ ਕੇ ਖੜਾਉਣ ਲੱਗ ਗਈ। ਰਾਜਵੰਤ ਗੁਰੀ ਨੂੰ ਕਹਿਣ ਲੱਗਾ, ਭੈਣ ਤੁਸੀਂ ਚਾਹੋ ਹੁਣ ਹਸਪਤਾਲ ਆ ਜਾਇਆ ਕਰੋ, ਮਨਜੋਤ ਨੂੰ ਤਾਂ ਹੁਣ ਮੰਮੀ ਜੀ ਵੀ ਸਾਂਭ ਲਿਆ ਕਰਨਗੇ। ਗੁਰੀ, ਵੀਰੇ ਮੈਂ ਸੋਚਦੀ ਹਾਂ ਦੋ ਕੁ ਮਹੀਨੇ ਰੁਕ ਜਾਵਾਂ, ਹਾਲੇ ਮਨਜੋਤ ਛੋਟਾ। ਰਾਜਵੰਤ, ਚਲੋ ਠੀਕ ਹੈ ਭੈਣੇ, ਮੈਂ ਦੋ ਮਹੀਨੇ ਦੀਆਂ ਛੁੱਟੀਆਂ ਹੋਰ ਪਾ ਦਿੰਨਾ। ਐਵੇਂ ਗੱਲਾਂ ਕਰਦੇ ਉਹ ਚਾਹ ਪੀਤੀ ਤੇ ਵਾਪਸ ਆ ਗਏ। ਦਿਨ ਮਹੀਨੇ ਬੀਤਣ ਨੂੰ ਕਿਹੜਾ ਟਾਈਮ ਲੱਗਦਾ, ਦੋ ਮਹੀਨੇ ਵੀ ਲੰਘ ਗਏ। ਗੁਰੀ ਵੀ ਹਸਪਤਾਲ ਜਾਣ ਲੱਗੀ। ਮਨਜੋਤ ਸਾਊ ਬੱਚਾ ਆਪਣੀ ਨਾਨੀ ਕੋਲੇ ਰਹਿ ਪੈਂਦਾ।
ਕਦੇ-ਕਦੇ ਐਤਵਾਰ ਨੂੰ ਜਗਦੀਪ ਤੇ ਵੀਰਾ ਤੇ ਭਾਬੀ ਜਗਦੀਪ ਹੁਣਾਂ ਨੂੰ ਮਿਲਣ ਆ ਜਾਂਦੇ। ਮਨਜੋਤ ਦਾ ਪਿਆਰ ਉਹਨਾਂ ਨੂੰ ਖਿੱਚ ਲਿਆਉਂਦਾ। ਉਹ ਸਾਰਾ ਦਿਨ ਮਨਜੋਤ ਨਾਲ ਬਿਤਾਉਂਦਾ। ਇੱਕ ਦਿਨ ਉਹ ਇਸ ਤਰ੍ਹਾਂ ਹੀ ਡੈਡੀ ਨੂੰ ਬਿਨਾਂ ਦੱਸੇ ਆਪਣੀ ਮੰਮੀ ਨੂੰ ਵੀ ਨਾਲ ਲੈ ਆਏ ਲੈ। ਜਗਦੀਪ ਦੀ ਮੰਮੀ ਆਪਣੇ ਪੋਤੇ ਦਾ ਮੂੰਹ ਵੇਖਣ ਨੂੰ ਤਰਸ ਗਈ ਸੀ। ਉਹ ਤਾਂ ਮਨਜੋਤ ਤੋਂ ਬਾਰ-ਬਾਰ ਬਲਾਈਆਂ ਲੈਂਦੀ ਤੇ ਪਿਆਰ ਕਰਦੀ। ਜਗਦੀਪ ਤੇ ਗੁਰੀ ਵੀ ਜਾਣੀ ਜੁੱਗਾਂ ਬਾਅਦ ਹੀ ਆਪਣੀ ਮੰਮੀ ਨੂੰ ਮਿਲੇ ਸੀ। ਅੱਜ ਸਾਰੇ ਜਾਣੇ ਬਹੁਤ ਖੁਸ਼ ਸਨ। ਸ਼ਾਮ ਨੂੰ ਉਹ ਤਿੰਨੇ ਵਾਪਸ ਚਲੇ ਗਏ। ਖੁਸ਼ੀ ਦੇ ਵੀ ਦੂਜੇ ਸਮੈਸਟਰ ਦੇ ਪੇਪਰ ਬਹੁਤ ਵਧੀਆ ਹੋ ਗਏ। ਉਹਦੀ ਇੱਕ ਸਾਲ ਦੀ ਪੜ੍ਹਾਈ ਖਤਮ ਹੋ ਗਈ। ਸਤੰਬਰ ਵਿੱਚ ਖੁਸ਼ੀ ਦਾ ਨਵਾਂ ਸੈਸ਼ਨ ਸ਼ੁਰੂ ਹੋ ਗਿਆ। ਅਕਤੂਬਰ ਵਿੱਚ ਕਿਰਨ ਨੇ ਪਿਆਰੀ ਜਿਹੀ ਬੇਟੀ ਨੂੰ ਜਨਮ ਦਿੱਤਾ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਬਲਵਿੰਦਰ ਹੁਣੀ ਸਾਰੇ ਜਾਣੇ ਨੰਨੀ ਪਰੀ ਨੂੰ ਦੇਖਣ ਹਸਪਤਾਲ ਗਏ। ਜਗਤਾਰ, ਸ਼ਿੰਦਰ ਤੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਕਿਰਨ ਤੇ ਹਰਿੰਦਰ ਦੀ ਬੇਟੀ ਦਾ ਨਾਮ ਹਰਕੀਰਤ ਕੌਰ ਰੱਖਿਆ। ਨਿੱਕੇ ਬੱਚੇ ਦੇ ਆਉਣ ਨਾਲ ਘਰ ਵਿੱਚ ਖੁਸ਼ੀਆਂ ਚਾਰ ਗੁਣਾ ਵੱਧ ਜਾਂਦੀਆਂ ਨੇ। ਉਧਰ ਮਨਦੀਪ ਦਾ ਕੈਨੇਡਾ ਦੇ ਪੇਪਰ ਲੱਗਿਆਂ ਨੂੰ ਅੱਠ ਮਹੀਨੇ ਹੋ ਗਏ। ਜਨਵਰੀ ਵਿੱਚ ਨਰਿੰਦਰ ਨੇ ਆਉਣਾ ਸੀ। ਜਦੋਂ ਤੱਕ ਨਰਿੰਦਰ ਨੇ ਵਾਪਸ ਮੁੜਨਾ, ਉਦੋਂ ਤੱਕ ਮਨਦੀਪ ਦਾ ਵੀਜ਼ਾ ਵੀ ਆ ਜਾਣਾ ਸੀ। ਐਵੇਂ ਟਾਈਮ ਲੰਘਦਿਆਂ ਦਸੰਬਰ ਆ ਗਿਆ। ਜਗਦੀਪ ਦੇ ਡੈਡੀ ਨੂੰ ਤਾਂ ਆਪਣੇ ਪੋਤੇ ਦੀ ਕੋਈ ਖੁਸ਼ੀ ਨਹੀਂ, ਉਹਨੇ ਲੋਹੜੀ ਤੱਕ ਹੀ ਪਾਉਣੀ ਸੀ। ਬਲਵਿੰਦਰ ਤੇ ਮਨਜੀਤ ਨੇ ਸੋਚਿਆ ਕਿ ਦੋਹਤੇ ਦੀ ਲੋਹੜੀ ਦਾ ਗੁੜ ਆਪਣੇ ਪਿੰਡ ਫੇਰ ਕੇ ਆਉਣਾ। ਜਨਵਰੀ ਦੇ ਪਹਿਲੇ ਹਫ਼ਤੇ ਨਰਿੰਦਰ ਵੀ ਆ ਗਿਆ। ਬਲਵਿੰਦਰ ਦਿੱਲੀ ਤੋਂ ਉਹਨੂੰ ਲੈ ਕੇ ਆਇਆ। ਨਰਿੰਦਰ ਨੇ ਇਸ ਵਾਰ ਘਰ ਆਪਣੇ ਆਉਣ ਦੀ ਤਰੀਕ ਨਹੀਂ ਦੱਸੀ ਸੀ, ਬਲਵਿੰਦਰ ਨੂੰ ਦੱਸਿਆ ਸੀ। ਇਸ ਲਈ ਦਿੱਲੀ ਤੋਂ ਸਿੱਧਾ ਪਹਿਲਾਂ ਉਹ ਸ਼ਹਿਰ ਵਾਲੇ ਘਰ ਗੁਰੀ ਹੁਣਾਂ ਨੂੰ ਮਿਲਣ ਗਿਆ। ਨਰਿੰਦਰ ਗੁਰੀ ਦੇ ਬੇਟੇ ਮਨਜੋਤ ਲਈ ਢੇਰ ਸਾਰੇ ਤੋਹਫੇ ਲੈ ਕੇ ਆਇਆ। ਮਨਜੋਤ ਨੌ ਮਹੀਨੇ ਦਾ ਹੋ ਗਿਆ, ਰੋਣ ਲੱਗ ਗਿਆ। ਉਹ ਮਾਮੇ ਦੀਆਂ ਲਿਆਂਦੀਆਂ ਖੇਡਾਂ ਦੇਖ ਕੇ ਖੁਸ਼ ਹੋ ਪਿਆ ਸੀ। ਸਭ ਨੂੰ ਮਿਲ ਕੇ ਨਰਿੰਦਰ ਬਲਵਿੰਦਰ ਨੂੰ ਲੈ ਕੇ ਆਪਣੇ ਪਿੰਡ ਨੂੰ ਚਲਾ ਗਿਆ। ਨਰਿੰਦਰ ਨੂੰ ਇੱਕਦਮ ਆਇਆ ਦੇਖ ਕੇ ਸ਼ਿੰਦਰ ਹੁਣੀ ਹੈਰਾਨ ਹੋ ਗਏ। ਸਾਰੇ ਪਰਿਵਾਰ ਦੇ ਧਰਤੀ ਤੇ ਪੈਰ ਨਹੀਂ ਲੱਗਦੇ ਸੀ। ਘਰ ਵਿੱਚ ਰੌਣਕਾਂ ਲੱਗ ਗਈਆਂ। ਮਨਦੀਪ ਦੇ ਚਿਹਰੇ ਤੇ ਅਲੱਗ ਹੀ ਨੂਰ ਸੀ। ਉਹਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਸੀ ਕਿ ਨਰਿੰਦਰ ਜੀ ਆ ਗਏ। ਨਰਿੰਦਰ ਦੇ ਆਉਣ ਦਾ ਚਾਹੇ ਘਰ ਵਿੱਚ ਸਭ ਨੂੰ ਪਤਾ ਸੀ ਨਾ ਸੀ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਅੱਜ ਹੀ ਆਉਣਾ ਗਾ। ਇੰਨਾ ਤਾਂ ਪਤਾ ਸੀ ਵੀ ਉਹਨੇ ਆਉਣਾ। ਜਦੋਂ ਨਰਿੰਦਰ ਨੂੰ ਆਉਣ ਦਾ ਪੁੱਛਦੇ ਤਾਂ ਉਹਨੇ ਕਹਿ ਛੱਡਣਾ ਕਿ ਹਾਲੇ ਟਿਕਟ ਨਹੀਂ ਲਈ। ਨਰਿੰਦਰ ਆਉਂਦੇ ਹੀ ਆਪਣੀ ਨਿੱਕੀ ਜਿਹੀ ਭਤੀਜੀ ਹਰਕੀਰਤ ਨੂੰ ਮਿਲ ਗਿਆ। ਉਹਨੂੰ ਗੋਦੀ ਚੁੱਕ ਕੇ ਪਿਆਰ ਕੀਤਾ। ਨਰਿੰਦਰ ਨੇ ਕਿੰਨੇ ਸਾਰੇ ਤੋਹਫੇ ਹਰਕੀਰਤ ਦੇ ਝੂਲੇ ਵਿੱਚ ਰੱਖ ਲਿਆ ਕੇ ਰੱਖ ਦਿੱਤੇ। ਘਰ ਵਿੱਚ ਇੱਕ ਨੰਨ੍ਹੇ ਬੱਚੇ ਦੇ ਆਉਣ ਨਾਲ ਕਿੰਨੀਆਂ ਖੁਸ਼ੀਆਂ ਆ ਜਾਂਦੀਆਂ ਨੇ। ਸ਼ਿੰਦਰ ਤੇ ਬਲਵਿੰਦਰ ਦੋਵਾਂ ਦੇ ਘਰ ਰੱਬ ਨੇ ਇਹ ਖੁਸ਼ੀਆਂ ਦਿੱਤੀਆਂ। ਜਨਵਰੀ ਦੇ ਪਹਿਲੇ ਹਫ਼ਤੇ ਹੀ ਬਲਵਿੰਦਰ ਨੇ ਆਪਣੇ ਪਿੰਡ ਵਾਲੇ ਘਰ ਵਿੱਚ ਆਪਣੇ ਦੋਹਤੇ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ। ਬਲਵਿੰਦਰ ਸ਼ਹਿਰ ਤੋਂ ਸਾਰਾ ਪਰਿਵਾਰ, ਸ਼ਿੰਦਰ ਹੁਣੀ ਸਾਰੇ ਜਾਣੇ, ਖੁਸ਼ੀ ਤੇ ਰਜਵੰਤ ਸਭ ਸਵੇਰੇ ਹੀ ਪਿੰਡ ਚਲੇ ਗਏ। ਪਹਿਲਾਂ ਸਾਰੇ ਪਿੰਡ ਵਿੱਚ ਗੁੜ ਫੇਰਿਆ, ਫਿਰ ਰਾਤ ਨੂੰ ਧੂਣੀ ਦਾ ਪ੍ਰੋਗਰਾਮ ਕੀਤਾ।
ਸਾਰੇ ਪਿੰਡ ਵਿੱਚ ਧੂਣੀ ਦਾ ਸੱਦਾ ਦਿੱਤਾ ਗਿਆ। ਪੂਰੇ ਸ਼ਗਨ ਵਿਹਾਰ ਨਾਲ ਮਨਜੋਤ ਦੀ ਲੋਹੜੀ ਮਨਾਈ। ਸਾਰੇ ਜਾਣਿਆਂ ਨੇ ਰਲ ਕੇ ਨੱਚਣ ਟੱਪਣ ਦਾ ਪ੍ਰੋਗਰਾਮ ਵੀ ਕੀਤਾ, ਗਿੱਧਾ ਭੰਗੜਾ ਪਾਇਆ। ਪਿੰਡ ਵਾਲੇ ਘਰ ਵਿੱਚ ਆ ਕੇ ਸਾਰੇ ਜਾਣੇ ਖੁਸ਼ ਸੀ। ਹਰਿੰਦਰ ਤੇ ਨਰਿੰਦਰ ਵੱਡੇ ਸੀ, ਉਹਨਾਂ ਨੂੰ ਆਪਣੇ ਨਾਨਕੇ ਘਰ ਦੀਆਂ ਬਹੁਤ ਸਾਰੀਆਂ ਯਾਦਾਂ ਚੇਤੇ ਸੀ। ਖੁਸ਼ੀ ਤੇ ਗੁਰੀ ਦੋਵੇਂ ਬਹੁਤ ਛੋਟੀਆਂ ਸੀ ਜਦੋਂ ਦਾ ਇਹ ਘਰ ਛੱਡਿਆ ਸੀ। ਅੱਜ ਸਾਰੇ ਜਾਣੇ ਆਪਣੇ ਜੱਦੀ ਘਰ ਨਾਲ ਜੁੜੀਆਂ ਯਾਦਾਂ ਨੂੰ ਯਾਦ ਕਰਦੇ ਸੀ। ਸਵੇਰੇ ਉੱਠ ਕੇ ਸਾਰੇ ਜਾਣੇ ਆਪੋ ਆਪਣੇ ਕੰਮਾਂ ਤੇ ਚਲੇ ਗਏ। ਮਨਜੀਤ ਤੇ ਮਨਜੋਤ ਨੂੰ ਸ਼ਹਿਰ ਵਾਲੇ ਘਰ ਛੱਡ ਕੇ ਜਗਦੀਪ ਵੀ ਆਪਣੇ ਕੰਮ ਤੇ ਚਲਾ ਗਿਆ। ਖੁਸ਼ੀ ਵੀ ਕਾਲਜ ਚਲੀ ਗਈ। ਅਗਲੇ ਮਹੀਨੇ ਉਹਦੇ ਪੇਪਰ ਸ਼ੁਰੂ ਹੋ ਜਾਣੇ ਸੀ। ਲੋਹੜੀ ਵਾਲੇ ਦਿਨ ਬਲਵਿੰਦਰ ਨੇ ਆਪਣੇ ਘਰ ਪ੍ਰੋਗਰਾਮ ਰੱਖਿਆ। ਜਗਦੀਪ ਦੇ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਇਆ। ਬਲਵਿੰਦਰ ਦਾ ਸੋਚਣਾ ਸੀ ਕਿ ਮਨਜੋਤ ਦੇ ਦਾਦੇ ਨੇ ਤਾਂ ਕੋਈ ਖੁਸ਼ੀ ਮਨਾਉਣੀ ਨਹੀਂ ਸੀ, ਨਾ ਪਰਿਵਾਰ ਨੂੰ ਹੀ ਕੁਝ ਕਰਨ ਦੇਣਾ ਸੀ। ਇਸ ਲਈ ਬਲਵਿੰਦਰ ਆਪਣੇ ਵੱਲੋਂ ਕੋਈ ਕਮੀ ਨਹੀਂ ਸੀ ਰੱਖਣੀ ਚਾਹੁੰਦਾ। ਬਲਵਿੰਦਰ ਨੂੰ ਇਹ ਵੀ ਸੀ ਜਗਦੀਪ ਨੂੰ ਸਭ ਕੁਝ ਵਧੀਆ ਮਹਿਸੂਸ ਹੋਵੇ, ਹਰ ਕੰਮ ਆਪਣੇ ਹੱਥੀਂ ਕੀਤਾ। ਜਗਦੀਪ ਤਾਂ ਪਹਿਲਾਂ ਹੀ ਬਲਵਿੰਦਰ ਦਾ ਬਹੁਤ ਮਾਣ ਇੱਜ਼ਤ ਕਰਦਾ ਸੀ। ਗੁਰੀ ਦੇ ਸਹੁਰਿਆਂ ਵੱਲੋਂ ਵੀ ਸਾਰੇ ਰਿਸ਼ਤੇਦਾਰ ਆਏ, ਬਸ ਨਹੀਂ ਆਏ ਤਾਂ ਜਗਦੀਪ ਦੇ ਮੰਮੀ ਡੈਡੀ ਨਹੀਂ ਆਏ। ਜਗਦੀਪ ਦੇ ਫੁੱਫੜ ਜੀ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਆਪਣੇ ਸਾਲੇ ਨੂੰ ਕਿ ਹੁਣ ਖੁਸ਼ੀ ਦਾ ਮੌਕਾ, ਸਭ ਗਿਲੇ ਸ਼ਿਕਵੇ ਦੂਰ ਹੋ ਜਾਣਗੇ, ਪਰ ਜਗਦੀਪ ਦਾ ਡੈਡੀ ਆਪਣੇ ਲਾਲਚ ਨਹੀਂ ਛੱਡ ਸਕਿਆ। ਚਲੋ ਜੀ, ਕਿਸੇ ਇੱਕ ਦੇ ਨਾ ਆਉਣ ਨਾਲ ਕਿਹੜਾ ਪ੍ਰੋਗਰਾਮ ਰੁਕ ਜਾਂਦਾ। ਉਹ ਤਾਂ ਹਰ ਹਾਲਤ ਵਿੱਚ ਸਭ ਕੁਝ ਖੁਸ਼ੀ-ਖੁਸ਼ੀ ਨਿਪਟ ਗਿਆ। ਜਗਦੀਪ ਤੇ ਬਲਵਿੰਦਰ ਨੇ ਸਾਰੇ ਰਿਸ਼ਤੇਦਾਰਾਂ ਨੂੰ ਸ਼ਗਨ ਵਿਹਾਰ ਨਾਲ ਵਿਦਾ ਕੀਤਾ। ਸਭ ਤੋਂ ਬਾਅਦ ਵਿੱਚ ਸ਼ਿੰਦਰ ਹੋਣਾਂ ਦਾ ਪਰਿਵਾਰ ਗਿਆ। ਨਰਿੰਦਰ ਤੇ ਮਨਦੀਪ ਰੁਕ ਗਏ। ਰਾਤ ਰੋਟੀ ਪਾਣੀ ਤੋਂ ਵਿਹਲੇ ਹੋ ਕੇ ਸਾਰੇ ਜਾਣੇ ਗੱਲਾਂ ਬਾਤਾਂ ਕਰਨ ਲੱਗ ਗਏ। ਖੁਸ਼ੀ ਤੇ ਗੁਰੀ ਵੀ ਸਾਰੇ ਕੰਮ ਨਿਬੇੜ ਕੇ ਸਭ ਲਈ ਦੁੱਧ ਲੈ ਕੇ ਹਾਲ ਵਿੱਚ ਆ ਗਈਆਂ। ਅੱਧੀ ਰਾਤ ਤੱਕ ਸਾਰੇ ਬੈਠੇ ਗੱਲਾਂ ਕਰੀ ਗਏ, ਇੱਕ ਦੂਜੇ ਨੂੰ ਹਾਸਾ ਮਖੌਲ ਕਰੀ ਗਏ। ਮਨਦੀਪ ਨੂੰ ਬਹੁਤ ਹੈਰਾਨੀ ਹੋਈ ਕਿ ਵੱਡੇ ਛੋਟੇ ਸਭ ਰਲ ਕੇ ਬੈਠੇ ਗੱਲਾਂ ਕਰਦੇ। ਮਨਦੀਪ ਪੇਕੇ ਘਰ ਤਾਂ ਕਿਸੇ ਦੀ ਹਿੰਮਤ ਨਹੀਂ ਸੀ ਵੱਡਿਆਂ ਸਾਹਮਣੇ ਬੋਲਣ ਦੀ। ਐਵੇਂ ਦੀਆਂ ਖੁਸ਼ੀਆਂ ਮਨਦੀਪ ਨੇ ਪਹਿਲੀ ਵਾਰ ਦੇਖੀਆਂ ਸੀ। ਗੱਲਾਂ ਬਾਤਾਂ ਕਰਦੇ ਸਾਰੇ ਜਿੱਥੇ ਜਿਹਦਾ ਦਿਲ ਕੀਤਾ ਉੱਥੇ ਸੌਂ ਗਏ। ਅਗਲੀ ਸਵੇਰੇ ਉੱਠ ਕੇ ਮਨਜੀਤ ਨੇ ਸਵੇਰੇ ਸਾਰਿਆਂ ਲਈ ਚਾਹ ਕੀਤੀ ਤੇ ਸਾਰੇ ਜਾਣੇ ਉੱਠ ਕੇ ਆਪਣੇ ਆਪਣੇ ਕੰਮਾਂ ਤੇ ਚਲੇ ਗਏ। ਖੁਸ਼ੀ ਕਾਲਜ ਚਲੀ ਗਈ। ਰਜਵੰਤ ਉਹਨੂੰ ਛੱਡ ਕੇ ਹਸਪਤਾਲ ਚਲਾ ਗਿਆ। ਨਰਿੰਦਰ ਤੇ ਮਨਦੀਪ ਵੀ ਆਪਣੇ ਪਿੰਡ ਨੂੰ ਚਲੇ ਗਏ। ਜਨਵਰੀ ਦੇ ਅਖੀਰਲੇ ਹਫ਼ਤੇ ਮਨਦੀਪ ਦੀ ਕੈਨੇਡਾ ਦੀ ਵੀਜ਼ੇ ਲਈ ਇੰਟਰਵਿਊ ਸੀ। ਮਨਦੀਪ ਨੂੰ ਇਸ ਗੱਲ ਦੀ ਬਹੁਤ ਟੈਨਸ਼ਨ ਸੀ ਕਿ ਪਤਾ ਨਹੀਂ ਇੰਟਰਵਿਊ ਵਿੱਚ ਕੀ ਪੁੱਛਣਗੇ। ਨਰਿੰਦਰ ਉਹਨੂੰ ਰੋਜ਼ ਕੁਝ ਨਾ ਕੁਝ ਸਮਝਾਉਂਦਾ ਰਹਿੰਦਾ। ਚਲੋ, ਮਨਦੀਪ ਦੀ ਇੰਟਰਵਿਊ ਬਹੁਤ ਵਧੀਆ ਹੋ ਗਈ ਤੇ ਉਹਨੂੰ ਵੀਜ਼ਾ ਵੀ ਮਿਲ ਗਿਆ। ਨਰਿੰਦਰ ਨੇ ਆਪਣੀ ਤੇ ਮਨਦੀਪ ਦੀ ਫਰਵਰੀ ਦੇ ਅਖੀਰ ਦੀ ਟਿਕਟ ਲੈ ਲਈ। ਉਧਰ ਖੁਸ਼ੀ ਦੇ ਪੇਪਰ ਸ਼ੁਰੂ ਹੋ ਗਏ। ਖੁਸ਼ੀ ਬਹੁਤ ਵਿਅਸਤ ਹੋ ਗਈ। ਖੁਸ਼ਪ੍ਰੀਤ ਆਪਣੇ ਘਰ ਦੇ ਕੰਮ ਤੇ ਬਸ ਪੜ੍ਹਾਈ ਵੱਲ ਹੀ ਧਿਆਨ ਦਿੰਦੀ ਸੀ। ਖੁਸ਼ਪ੍ਰੀਤ ਕੋਲੇ ਕਿਸੇ ਨਾਲ ਗੱਲ ਕਰਨ ਦਾ ਟਾਈਮ ਵੀ ਨਹੀਂ ਸੀ। ਇੱਕ ਦਿਨ ਸ਼ਾਮ ਨੂੰ ਖੁਸ਼ਪ੍ਰੀਤ ਨੂੰ ਸੁਖਦੀਪ ਦਾ ਮੈਸੇਜ ਆਇਆ ਹੋਇਆ ਸੀ।
ਖੁਸ਼ੀ ਨੇ ਰਿਪਲਾਈ ਕਰ ਦਿੱਤਾ, ਬਾਅਦ ਵਿੱਚ ਫ੍ਰੀ ਹੋ ਕੇ ਗੱਲ ਕਰੂੰਗੀ, ਇਮਤਿਹਾਨ ਚੱਲਦੇ ਆ। ਐਵੇਂ ਹੀ ਪੜ੍ਹਦੇ ਪੜ੍ਹਦੇ ਉਹਨੂੰ ਨੀਂਦ ਆ ਗਈ। ਜਦੋਂ ਤੋਂ ਖੁਸ਼ਪ੍ਰੀਤ ਨੇ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ, ਉਸ ਦਿਨ ਤੋਂ ਹੀ ਰਾਜਵੰਤ ਪੜ੍ਹਾਈ ਵਿੱਚ ਖੁਸ਼ੀ ਦੀ ਮਦਦ ਕਰਦਾ, ਉਹਦੇ ਨਾਲ ਘਰ ਦੇ ਕੰਮਕਾਜ ਵੀ ਕਰਵਾ ਦਿੰਦਾ ਸੀ। ਰਾਜਵੰਤ ਨੂੰ ਆਦਤ ਸੀ ਘਰ ਦੇ ਕੰਮਕਾਜ ਕਰਨ ਦੀ। ਉਹ ਆਪਣੀ ਮੰਮੀ ਨਾਲ ਵੀ ਸਾਰੇ ਕੰਮਕਾਜ ਵਿੱਚ ਮਦਦ ਕਰਾਉਂਦਾ ਸੀ। ਪਰ ਰਾਜਵੰਤ ਦੀ ਮੰਮੀ ਨੂੰ ਪਸੰਦ ਨਹੀਂ ਸੀ ਕਿ ਖੁਸ਼ਪ੍ਰੀਤ ਦੀ ਮਦਦ ਕਰਵਾਵੇ। ਉਹ ਹਰ ਵਕਤ ਰਾਜਵੰਤ ਨੂੰ ਖੁਸ਼ੀ ਦਾ ਗੁਲਾਮ ਕਹਿੰਦੀ ਤੇ ਖੁਸ਼ਪ੍ਰੀਤ ਨੂੰ ਵੀ ਬੋਲਦੀ ਰਹਿੰਦੀ ਕਿ ਮੇਰੇ ਮੁੰਡੇ ਤੋਂ ਕੰਮ ਕਰਾਉਂਦੀ ਹੈ। ਮਹਾਰਾਣੀ ਤੋਂ ਆਪ ਕੋਈ ਘਰ ਦਾ ਕੰਮ ਨਹੀਂ ਹੁੰਦਾ। ਪਰ ਖੁਸ਼ਪ੍ਰੀਤ ਤੇ ਰਾਜਵੰਤ ਚੁੱਪ ਹੀ ਰਹਿੰਦੇ ਕਿ ਘਰ ਵਿੱਚ ਕਲੇਸ਼ ਨਾ ਹੋਵੇ। ਜੋ ਵੀ ਸੀ, ਖੁਸ਼ਪ੍ਰੀਤ ਬਹੁਤ ਮਿਹਨਤ ਕਰਦੀ ਸੀ ਤੇ ਮਿਹਨਤ ਦਾ ਫਲ ਵਧੀਆ ਹੀ ਮਿਲਦਾ। ਖੁਸ਼ੀ ਦੇ ਸਾਰੇ ਪੇਪਰ ਬਹੁਤ ਵਧੀਆ ਹੋ ਗਏ। ਇਮਤਿਹਾਨ ਖਤਮ ਹੋਣ ਤੋਂ ਬਾਅਦ ਇੱਕ ਦਿਨ ਸੁਖਦੀਪ ਨਾਲ ਵੀ ਗੱਲ ਕਰ ਲਈ। ਸੁਖਦੀਪ ਨੇ ਕੁਝ ਖਾਸ ਗੱਲ ਨਹੀਂ ਕੀਤੀ, ਬਸ ਪੇਪਰਾਂ ਦਾ ਹੀ ਪੁੱਛਿਆ। ਸ਼ਾਇਦ ਉਹਨੇ ਖੁਸ਼ੀ ਦੀ ਆਵਾਜ਼ ਹੀ ਸੁਣਨੀ ਸੀ। ਖੁਸ਼ੀ ਆਪਣੇ ਹਸਮੁਖ ਸੁਭਾਅ ਤੋਂ ਮਜਬੂਰ ਸੁਖਦੀਪ ਨੂੰ ਮਖੌਲ ਕਰਦੀ ਆ ਕਿ ਬਸ ਆਹੀ ਗੱਲ ਕਰਨ ਲਈ ਫੋਨ ਕੀਤਾ ਸੀ। ਸੁਖਦੀਪ, ਲੈ ਹੋਰ ਕੀ ਗੱਲ ਕਰਨੀ ਸੀ, ਤੇਰੀ ਪੜ੍ਹਾਈ ਕਿਵੇਂ ਚੱਲਦੀ ਹੈ, ਇਹੀ ਪੁੱਛਣਾ ਸੀ। ਖੁਸ਼ਪ੍ਰੀਤ ਨੇ ਕਿਹਾ, ਅੱਛਾ ਜੀ। ਦਸ ਮਿੰਟ ਐਵੇਂ ਹੀ ਇੱਕ ਦੂਜੇ ਨੂੰ ਮਖੌਲ ਕਰੀ ਗਏ। ਬਾਅਦ ਵਿੱਚ ਖੁਸ਼ਪ੍ਰੀਤ ਨੇ ਫੋਨ ਕੱਟ ਦਿੱਤਾ ਕਿਉਂਕਿ ਉਹਨੇ ਰਾਤ ਦੀ ਰੋਟੀ ਬਣਾਉਣੀ ਸੀ। ਨਰਿੰਦਰ ਤੇ ਮਨਦੀਪ ਵੀ ਕੈਨੇਡਾ ਨੂੰ ਚਲੇ ਗਏ। ਮਨਦੀਪ ਨੇ ਆਪਣੀ ਭਾਬੀ ਨੂੰ ਕੈਨੇਡਾ ਜਾਣ ਬਾਰੇ ਫੋਨ ਕਰਕੇ ਦੱਸ ਦਿੱਤਾ ਸੀ, ਪਰ ਫਿਰ ਵੀ ਉਹਦੇ ਪੇਕਿਆਂ ਤੋਂ ਉਹਨੂੰ ਕੋਈ ਮਿਲਣ ਨਹੀਂ ਆਇਆ। ਸ਼ਿੰਦਰ ਹੋਣਾਂ ਨੇ ਮਨਦੀਪ ਨੂੰ ਪੇਕੇ ਮਿਲਣ ਜਾਣ ਨੂੰ ਕਿਹਾ ਤਾਂ ਉਹਨੇ ਵੀ ਜਾਣ ਤੋਂ ਮਨਾ ਕਰ ਦਿੱਤਾ ਕਿ ਮੈਂ ਵੀ ਨਹੀਂ ਜਾਣਾ, ਕਿਉਂਕਿ ਮਨਦੀਪ ਨੂੰ ਹਾਲੇ ਵੀ ਆਪਣੇ ਡੈਡੀ ਅਤੇ ਵੀਰੇ ਤੇ ਯਕੀਨ ਨਹੀਂ ਸੀ। ਮਨਦੀਪ ਨੇ ਕੈਨੇਡਾ ਜਾ ਕੇ ਵੀ ਆਪਣੇ ਪੇਕੇ ਕਦੇ ਫੋਨ ਨਹੀਂ ਕੀਤਾ। ਉਹ ਉਹਦੇ ਡੈਡੀ ਨੇ ਖੁਦ ਹੀ ਮਨਦੀਪ ਨਾਲੋਂ ਸਾਰੇ ਰਿਸ਼ਤੇ ਤੋੜ ਲਏ। ਉਹਨਾਂ ਦੋਵਾਂ ਨੇ ਸਾਰੇ ਪਰਿਵਾਰ ਨੂੰ ਮਨਦੀਪ ਨਾਲ ਗੱਲ ਕਰਨ ਤੋਂ ਮਨਾ ਕੀਤਾ ਹੋਇਆ ਸੀ। ਮਨਦੀਪ ਨੇ ਵੀ ਆਪਣੇ ਸਹੁਰੇ ਘਰ ਨੂੰ ਹੀ ਪੇਕਾ ਘਰ ਮੰਨ ਲਿਆ। ਉਹ ਰੋਜ਼ ਸਾਰਿਆਂ ਨਾਲ ਗੱਲ ਕਰਦੀ, ਗੁਰੀ ਤੇ ਖੁਸ਼ੀ ਨਾਲ ਵੀ ਰੋਜ਼ ਗੱਲਾਂ ਕਰਦੀ, ਪਰ ਆਪਣੇ ਪੇਕੇ ਕਦੇ ਫੋਨ ਨਾ ਲਾਇਆ। ਮਨਦੀਪ ਤੇ ਨਰਿੰਦਰ ਨੂੰ ਕੈਨੇਡਾ ਗਏ ਇੱਕ ਮਹੀਨਾ ਹੋ ਗਿਆ। ਹੁਣ ਤੱਕ ਮਨਦੀਪ ਕੰਮ ਤੇ ਵੀ ਜਾਣ ਲੱਗ ਗਈ ਸੀ, ਉਹਦਾ ਮਨ ਵੀ ਲੱਗ ਗਿਆ ਸੀ। ਸੁਖਦੀਪ ਕਰਕੇ ਵੀ ਮਨਦੀਪ ਨੂੰ ਕੈਨੇਡਾ ਜਾ ਕੇ ਓਪਰਾ ਨਹੀਂ ਸੀ ਲੱਗਿਆ। ਉਹ ਚਾਰ ਸਾਲ ਇਕੱਠੇ ਪੜ੍ਹੇ ਸੀ, ਦੋਵਾਂ ਦੀ ਵਧੀਆ ਬਣਦੀ ਸੀ। ਇੱਧਰ ਮਨਜੋਤ ਸਿੰਘ ਦਾ ਪਹਿਲਾ ਜਨਮ ਦਿਨ ਆ ਗਿਆ। ਮਨਜੋਤ ਦੇ ਤਾਇਆ ਤੇ ਤਾਈ ਵੀ ਜਨਮ ਦਿਨ ਤੇ ਆਏ। ਰਾਜਵੰਤ ਤੇ ਖੁਸ਼ੀ ਵੀ ਜਨਮ ਦਿਨ ਦੀਆਂ ਵਧਾਈਆਂ ਦੇਣ ਕੇਕ ਤੇ ਖਿਡੌਣੇ ਲੈ ਕੇ ਗਏ। ਉੱਥੇ ਹੀ ਖੁਸ਼ਪ੍ਰੀਤ ਦੀ ਸਿਹਤ ਖਰਾਬ ਹੋ ਗਈ। ਜਦੋਂ ਖੁਸ਼ਪ੍ਰੀਤ ਨੂੰ ਹਸਪਤਾਲ ਲੈ ਕੇ ਗਏ ਤਾਂ ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਖੁਸ਼ਖਬਰੀ ਸੁਣਾਈ ਕਿ ਖੁਸ਼ਪ੍ਰੀਤ ਮਾਂ ਬਣਨ ਵਾਲੀ ਆ। ਰਾਜਵੰਤ ਸੁਣ ਕੇ ਬਹੁਤ ਖੁਸ਼ ਹੋਇਆ। ਸਾਰਾ ਪਰਿਵਾਰ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਸ਼ਾਮ ਨੂੰ ਖੁਸ਼ਪ੍ਰੀਤ ਨੂੰ ਘਰ ਲੈ ਆਏ। ਡਾਕਟਰ ਨੇ ਖੁਸ਼ਪ੍ਰੀਤ ਨੂੰ ਆਰਾਮ ਕਰਨ ਲਈ ਕਿਹਾ ਸੀ। ਰਾਜਵੰਤ ਨੇ ਆਪਣੀ ਮੰਮੀ ਨੂੰ ਖੁਸ਼ਪ੍ਰੀਤ ਦਾ ਧਿਆਨ ਰੱਖਣ ਨੂੰ ਕਹਿਣ ਲੱਗਾ, ਪਰ ਉਸ ਨੇ ਇਸ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਰਾਜਵੰਤ ਦੁਬਾਰਾ ਆਪਣੀ ਮੰਮੀ ਨੂੰ ਕਹਿਣ ਲੱਗਿਆ ਤਾਂ ਉਹ ਖਿਝ ਕੇ ਬੋਲੀ ਕਿ ਮੈਂ ਆਪਣਾ ਬੁਟੀਕ ਦਾ ਕੰਮਕਾਜ ਦੇਖਾਂ ਕਿ ਇਸ ਮਹਾਰਾਣੀ ਦਾ ਧਿਆਨ ਰੱਖਾਂ। ਰਾਜਵੰਤ, ਮੰਮੀ ਕੀ ਗੱਲ ਹੈ, ਤੁਸੀਂ ਕਿਉਂ ਖੁਸ਼ਪ੍ਰੀਤ ਨੂੰ ਬੁਰਾ ਭਲਾ ਕਹੀ ਜਾਂਦੇ ਹੋ? ਮੈਂ ਬਹੁਤ ਦਿਨਾਂ ਤੋਂ ਦੇਖਦਾ ਤੁਸੀਂ ਹਮੇਸ਼ਾ ਇਹਦੇ ਨਾਲ ਗੁੱਸੇ ਰਹਿੰਦੇ ਹੋ। ਰਾਜਵੰਤ ਦੀ ਮੰਮੀ ਬੋਲੀ, ਮੈਂ ਕਿਹਾ ਸੀ ਇਹਨੂੰ ਅੱਗੇ ਪੜ੍ਹਾਉਣ ਨੂੰ, ਨਾ ਮਹਾਰਾਣੀ ਘਰ ਦਾ ਕੰਮ ਕਰਦੀ ਹੈ, ਹੁਣ ਇਹਦੀ ਸਿਹਤ ਦਾ ਧਿਆਨ ਰੱਖੋ, ਆਏ ਦਿਨ ਪੇਕੇ ਤੁਰੀ ਰਹਿੰਦੀ ਹੈ, ਨਾ ਤੈਨੂੰ ਸ਼ਰਮ ਆ, ਤੂੰ ਵੀ ਨਾਲ ਹੀ ਤੁਰ ਪੈਣਾ ਜਿੱਧਰ ਨੂੰ ਜਾਣਾ।
ਰਾਜਵੰਤ ਬੋਲੀ, ਤੁਸੀਂ ਤਾਂ ਐਵੇਂ ਹੀ ਗੁੱਸਾ ਕਰਦੇ ਹੋ। ਖੁਸ਼ਪ੍ਰੀਤ ਨੂੰ ਪੜ੍ਹਾਈ ਦਾ ਸ਼ੌਂਕ ਸੀ, ਫਿਰ ਕੀ ਹੈ ਜੇ ਪੜ੍ਹਨ ਲੱਗ ਗਈ? ਜਾਣ ਤੋਂ ਪਹਿਲਾਂ ਵੀ ਤਾਂ ਆ ਕੇ ਵੀ ਖੁਸ਼ਪ੍ਰੀਤ ਹੀ ਕੰਮ ਕਰਦੀ ਹੈ ਸਾਰਾ। ਤੁਸੀਂ ਤਾਂ ਬੁਟੀਕ ਤੇ ਹੁੰਨੇ ਹੋ, ਤੁਸੀਂ ਰਹਿਣ ਦਿਓ, ਮੈਂ ਆਪ ਹੀ ਧਿਆਨ ਰੱਖ ਲਵਾਂਗਾ। ਰਾਜਵੰਤ ਬੋਲਿਆ। ਰਾਜਵੰਤ ਹਾਲ ਵਿੱਚੋਂ ਉੱਠ ਕੇ ਅੰਦਰ ਕਮਰੇ ਵਿੱਚ ਖੁਸ਼ੀ ਕੋਲ ਚਲਾ ਗਿਆ। ਖੁਸ਼ਪ੍ਰੀਤ ਨੂੰ ਸਮਝਾਉਣ ਲੱਗਾ ਕਿ ਆਪਣਾ ਧਿਆਨ ਰੱਖੇ, ਸਿਹਤ ਠੀਕ ਹੋਣ ਤੱਕ ਘਰ ਵਿੱਚ ਹੀ ਆਰਾਮ ਕਰੇ, ਬਾਅਦ ਵਿੱਚ ਕਾਲਜ ਜਾਣਾ ਸ਼ੁਰੂ ਕਰੇ। ਇੱਕ ਦਿਨ ਆਰਾਮ ਕਰਨ ਤੋਂ ਬਾਅਦ ਖੁਸ਼ਪ੍ਰੀਤ ਘਰ ਦੇ ਕੰਮ ਕਰਨ ਲੱਗ ਗਈ, ਫਿਰ ਕਾਲਜ ਵੀ ਜਾਣ ਲੱਗ ਗਈ। ਚਾਰ ਮਹੀਨੇ ਕਦੋਂ ਨਿਕਲ ਗਏ ਪਤਾ ਹੀ ਨਹੀਂ ਲੱਗਿਆ। ਖੁਸ਼ਪ੍ਰੀਤ ਦੇ ਫਾਈਨਲ ਪੇਪਰ ਸ਼ੁਰੂ ਹੋ ਗਏ। ਖੁਸ਼ਪ੍ਰੀਤ ਨੇ ਬਹੁਤ ਮਿਹਨਤ ਕੀਤੀ ਤੇ ਉਹਦੇ ਪੇਪਰ ਬਹੁਤ ਵਧੀਆ ਹੋ ਗਏ। ਉਹ ਬਹੁਤ ਖੁਸ਼ ਸੀ ਕਿ ਵਧੀਆ ਨੰਬਰ ਨਾਲ ਪਾਸ ਹੋ ਗਈ ਤੇ ਆਪਣੇ ਪਾਸ ਹੋਣ ਲਈ ਖੁਸ਼ਖਬਰੀ ਪਹਿਲਾਂ ਰਾਜਵੰਤ, ਮੰਮੀ ਜੀ ਤੇ ਆਪਣੀ ਮੰਮੀ ਪਾਪਾ ਨੂੰ ਦਿੱਤੀ। ਸਾਰੇ ਜਣੇ ਖੁਸ਼ ਸੀ। ਸ਼ਾਮ ਨੂੰ ਰਾਜਵੰਤ ਤੇ ਖੁਸ਼ਪ੍ਰੀਤ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ। ਬਾਅਦ ਵਿੱਚ ਲੰਗਰ ਹਾਲ ਵਿੱਚ ਸੇਵਾ ਕਰਕੇ ਘਰ ਨੂੰ ਵਾਪਸ ਆ ਗਏ। ਘਰ ਦਾ ਕੰਮਕਾਜ ਕਰਨ ਤੋਂ ਬਾਅਦ ਜਦੋਂ ਖੁਸ਼ਪ੍ਰੀਤ ਕਮਰੇ ਵਿੱਚ ਆਈ, ਰਾਜਵੰਤ, ਖੁਸ਼ਪ੍ਰੀਤ ਹੁਣ ਤੂੰ ਆਪਣਾ ਖਾਸ ਧਿਆਨ ਰੱਖਿਆ ਕਰ, ਜਿੰਨਾ ਕੁ ਕੰਮਕਾਜ ਹੁੰਦਾ ਕਰ ਲਿਆ, ਬਾਕੀ ਮੈਂ ਆਪੇ ਕਰ ਲਿਆ ਕਰਨਾ। ਮੈਂ ਵੀ ਹੁਣ ਕੋਸ਼ਿਸ਼ ਕਰਿਆ ਕਰੂੰ ਛੇਤੀ ਘਰ ਆ ਜਾਇਆ ਕਰਾਂ। ਖੁਸ਼ਪ੍ਰੀਤ, ਆਪਣੇ ਕਿਹੜਾ ਰਾਜਵੰਤ ਕੋਈ ਬਹੁਤਾ ਕੰਮ ਹੈ ਘਰ ਦਾ ਕੰਮਕਾਜ ਮੈਂ ਆਪੇ ਕਰ ਲਿਆ ਕਰਨਾ, ਬਸ ਤੁਸੀਂ ਟਾਈਮ ਨਾਲ ਘਰ ਆ ਜਾਇਆ ਕਰੋ। ਰਾਜਵੰਤ ਹੁਣ ਹਰ ਰੋਜ਼ ਜਲਦੀ ਘਰ ਆ ਜਾਂਦਾ। ਘਰ ਆ ਕੇ ਉਹ ਖੁਸ਼ੀ ਦੀ ਮਦਦ ਕਰ ਦਿੰਦਾ। ਆਪਣੀ ਮੰਮੀ ਨੂੰ ਵੀ ਸ਼ਾਮ ਨੂੰ ਬੁਟੀਕ ਤੋਂ ਲੈ ਆਉਂਦਾ। ਉਹ ਦੋਵੇਂ ਤਾਂ ਬਹੁਤ ਖੁਸ਼ ਸੀ, ਵਧੀਆ ਦਿਨ ਲੰਘਦੇ ਸੀ। ਬਸ ਰਾਜਵੰਤ ਦੀ ਮੰਮੀ ਪਤਾ ਨਹੀਂ ਕਿਉਂ ਨਾਰਾਜ਼ ਰਹਿੰਦੀ ਸੀ। ਸ਼ਾਇਦ ਉਹਨੂੰ ਇਹ ਸੀ ਕਿ ਖੁਸ਼ਪ੍ਰੀਤ ਪੜ੍ਹਨ ਨਾ ਲੱਗਦੀ, ਸਿਰਫ ਬੁਟੀਕ ਦਾ ਕੰਮ ਹੀ ਸੰਭਾਲਦੀ। ਉਧਰ ਗੁਰੀ ਦੀ ਹਸਪਤਾਲ ਵਿੱਚ ਤਰੱਕੀ ਹੋ ਗਈ, ਨਾਲ ਹੀ ਉਹਦੀ ਤਨਖਾਹ ਵੀ ਵਧ ਗਈ। ਹੁਣ ਉਹਨੇ ਗਵਰਨਮੈਂਟ ਜੌਬ ਲਈ ਵੀ ਅਪਲਾਈ ਕਰ ਦਿੱਤਾ ਸੀ। ਸ਼ਾਮ ਨੂੰ ਰਾਜਵੰਤ ਤੇ ਖੁਸ਼ਪ੍ਰੀਤ ਗੁਰੀ ਨੂੰ ਵਧਾਈਆਂ ਦੇਣ ਲਈ ਘਰ ਚਲੇ ਗਏ। ਉਧਰ ਕਿਰਨ ਤੇ ਹਰਿੰਦਰ ਵੀ ਆਏ ਹੋਏ ਸੀ ਤੇ ਗੁਰੀ ਦੇ ਜੇਠ ਤੇ ਜਠਾਣੀ ਵੀ ਆਏ ਹੋਏ ਸੀ। ਉਹ ਤਾਂ ਕਿਸੇ ਨਾ ਕਿਸੇ ਬਹਾਨੇ ਮਨਜੋਤ ਨੂੰ ਮਿਲਣ ਆ ਹੀ ਜਾਂਦੇ। ਸਾਰਿਆਂ ਨੇ ਰਲ ਮਿਲ ਕੇ ਵਧੀਆ ਟਾਈਮ ਪਾਸ ਕੀਤਾ। ਅਗਲੀ ਸਵੇਰ ਜਦੋਂ ਰਾਜਵੰਤ ਤੇ ਖੁਸ਼ਪ੍ਰੀਤ ਘਰ ਆਏ ਤਾਂ ਮੰਮੀ ਜੀ ਫਿਰ ਨਾਰਾਜ਼ ਹੋ ਗਏ। ਪਤਾ ਨਹੀਂ ਘਰ ਦਾ ਮਾਹੌਲ ਖਰਾਬ ਹੀ ਰਹਿੰਦਾ ਸੀ, ਹਰ ਛੋਟੀ-ਛੋਟੀ ਗੱਲ ਤੇ ਘਰ ਵਿੱਚ ਲੜਾਈ ਰਹਿੰਦੀ। ਇੱਕ ਦਿਨ ਜਦੋਂ ਖੁਸ਼ਪ੍ਰੀਤ ਦੁਪਹਿਰ ਨੂੰ ਕਮਰੇ ਵਿੱਚੋਂ ਬਾਹਰ ਆਈ ਤਾਂ ਰਾਜਵੰਤ ਤੇ ਉਹਦੀ ਮੰਮੀ ਵਿੱਚ ਬਹੁਤ ਜ਼ਿਆਦਾ ਬਹਿਸ ਹੁੰਦੀ ਸੀ। ਲੜਾਈ ਕਿਸ ਗੱਲ ਤੋਂ ਹੋਈ ਖੁਸ਼ਪ੍ਰੀਤ ਨੂੰ ਕੁਝ ਵੀ ਸਮਝ ਨਹੀਂ ਲੱਗੀ। ਰਾਜਵੰਤ ਖੁਸ਼ਪ੍ਰੀਤ ਨੂੰ ਬਿਨਾਂ ਮਿਲੇ ਹੀ ਹਸਪਤਾਲ ਵਾਪਸ ਚਲਾ ਗਿਆ। ਰਾਤ ਨੂੰ ਜਦੋਂ ਘਰ ਵਾਪਸ ਆਇਆ ਤਾਂ ਖੁਸ਼ਪ੍ਰੀਤ ਨੇ ਮੰਮੀ ਜੀ ਨਾਲ ਬਹਿਸ ਦਾ ਕਾਰਨ ਪੁੱਛਿਆ। ਰਾਜਵੰਤ, ਕੁਝ ਨਹੀਂ ਖੁਸ਼ਪ੍ਰੀਤ, ਤੂੰ ਫਿਕਰ ਨਾ ਕਰ, ਸਿਰਫ ਆਪਣਾ ਖਿਆਲ ਰੱਖਿਆ ਕਰ। ਖੁਸ਼ਪ੍ਰੀਤ, ਕਿਉਂ ਰਾਜਵੰਤ, ਤੁਸੀਂ ਮੈਨੂੰ ਦੱਸਦੇ ਕਿਉਂ ਨਹੀਂ? ਮੰਮੀ ਜੀ ਦੁਪਹਿਰ ਤੋਂ ਬਾਅਦ ਕਮਰੇ ਵਿੱਚੋਂ ਬਾਹਰ ਹੀ ਨਹੀਂ ਨਿਕਲੇ, ਨਾ ਉਹਨਾਂ ਨੇ ਰੋਟੀ ਖਾਧੀ, ਬੁਟੀਕ ਤੇ ਵੀ ਨਹੀਂ ਗਏ ਦੁਪਹਿਰ ਤੋਂ ਬਾਅਦ। ਗੱਲ ਤਾਂ ਦੱਸੋ ਕੀ ਹੋਈ ਹੈ?
ਰਾਜਵੰਤ, ਖੁਸ਼ਪ੍ਰੀਤ ਮੰਮੀ ਨੂੰ ਬੁਟੀਕ ਵਿੱਚ ਘਾਟਾ ਪੈ ਗਿਆ, ਉਹ ਇਹਦਾ ਕਾਰਨ ਆਪਾਂ ਦੋਵਾਂ ਨੂੰ ਮੰਨਦੇ ਆ। ਖੁਸ਼ਪ੍ਰੀਤ, ਆਪਾਂ ਕਿਵੇਂ? ਆਪਾਂ ਤਾਂ ਕਦੇ ਕੋਈ ਪੈਸਾ ਲਿਆ ਹੀ ਨਹੀਂ ਮੰਮੀ ਜੀ ਤੋਂ, ਨਾ ਹੀ ਕਦੇ ਘਰ ਖਰਚ ਲਿਆ, ਫਿਰ ਇਹ ਕਿਵੇਂ ਹੋਇਆ? ਰਾਜਵੰਤ ਬੋਲਿਆ, ਪੈਸੇ ਦੀ ਦੇਣ ਲੈਣ ਦੀ ਗੱਲ ਨਹੀਂ, ਮੰਮੀ ਨੂੰ ਇਹ ਸੀ ਕਿ ਵਿਆਹ ਤੋਂ ਬਾਅਦ ਖੁਸ਼ਪ੍ਰੀਤ ਤੂੰ ਪੜ੍ਹਾਈ ਦੀ ਨਾਲ ਉਹਨਾਂ ਦੀ ਬੁਟੀਕ ਦਾ ਕੰਮ ਸੰਭਾਲਣ ਵਿੱਚ ਮਦਦ ਕਰੇਂਗੀ। ਖੁਸ਼ਪ੍ਰੀਤ, ਤਾਂ ਹੀ ਮੰਮੀ ਜੀ ਮੇਰੇ ਨਾਲ ਨਾਰਾਜ਼ ਰਹਿੰਦੇ ਆ, ਪਰ ਉਹਨਾਂ ਮੈਨੂੰ ਕਦੇ ਨਹੀਂ ਕਿਹਾ ਸੀ। ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਮੈਂ ਹੁਣ ਚਲੀ ਜਾਇਆ ਕਰੂੰਗੀ, ਪਰ ਰਾਜਵੰਤ ਤੁਸੀਂ ਮੰਮੀ ਨੂੰ ਪੈਸੇ ਦੇ ਦਿਓ। ਰਾਜਵੰਤ, ਮੇਰੇ ਕੋਲੇ ਜਿੰਨੇ ਵੀ ਸੀ ਮੈਂ ਦੇ ਦਿੱਤੇ, ਥੋੜੇ ਜਿਹੇ ਘਰ ਖਰਚ ਲਈ ਰੱਖੇ ਆ, ਪਿੰਡ ਵਾਲੀ ਜ਼ਮੀਨ ਦੇ ਠੇਕੇ ਵਾਲੇ ਪੈਸੇ ਵੀ ਮੰਮੀ ਕੋਲ ਹੀ ਹੁੰਦੇ ਨੇ। ਮੈਂ ਤਾਂ ਇਹ ਕਹਿੰਦਾ ਜਦੋਂ ਕੁਝ ਬਚਦਾ ਹੀ ਨਹੀਂ ਫਿਰ ਇਹੋ ਜਿਹੇ ਕੰਮ ਦਾ ਕੀ ਫਾਇਦਾ। ਮੇਰਾ ਕੰਮ ਵਧੀਆ ਚੱਲਦਾ, ਕਿਸੇ ਚੀਜ਼ ਦੀ ਕਮੀ ਨਹੀਂ, ਫਿਰ ਕਿਉਂ ਮੱਥਾ ਮਾਰਨਾ। ਖੁਸ਼ਪ੍ਰੀਤ, ਚਲੋ ਕੋਈ ਨਹੀਂ, ਘਰ ਕਿਹੜਾ ਵਿਹਲੇ ਬੈਠ ਹੋਣਾ ਮੰਮੀ ਤੋਂ, ਤੁਸੀਂ ਨਾ ਕੁਝ ਵੀ ਕਿਹਾ ਕਰੋ। ਦੋਵਾਂ ਨੇ ਮੰਮੀ ਨੂੰ ਮਨਾ ਕੇ ਇਕੱਠਿਆਂ ਨੇ ਰੋਟੀ ਖਾਧੀ, ਪਰ ਘਰ ਦਾ ਮਾਹੌਲ ਸਦਾ ਖਰਾਬ ਹੀ ਰਹਿੰਦਾ ਸੀ। ਰਾਜਵੰਤ ਦੀ ਮੰਮੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਰਾਜਵੰਤ ਤੇ ਖੁਸ਼ਪ੍ਰੀਤ ਨਾਲ ਝਗੜਾ ਪਾਈ ਰੱਖਦੀ। ਏਦਾਂ ਹੀ ਲੜਾਈ ਝਗੜੇ ਵਿੱਚ ਖੁਸ਼ਪ੍ਰੀਤ ਨੂੰ ਨੌਵਾਂ ਮਹੀਨਾ ਚੱਲ ਪਿਆ। ਇੱਕ ਦਿਨ ਮਨਜੀਤ ਨੇ ਰਾਜਵੰਤ ਦੀ ਮੰਮੀ ਨੂੰ ਖੁਸ਼ੀ ਨੂੰ ਲੈ ਕੇ ਜਾਣ ਬਾਰੇ ਪੁੱਛਿਆ। ਮਨਜੀਤ, ਭੈਣ ਜੀ ਹੁਣ ਤਾਂ ਖੁਸ਼ਪ੍ਰੀਤ ਦੇ ਬਹੁਤ ਥੋੜੇ ਦਿਨ ਹੀ ਰਹਿ ਗਏ ਡਿਲੀਵਰੀ ਹੋਣ ਵਿੱਚ, ਮੈਂ ਸੋਚਦੀ ਸੀ ਅਸੀਂ ਇਹਨੂੰ ਆਪਣੇ ਕੋਲੇ ਲੈ ਜਾਈਏ। ਰਾਜਵੰਤ ਦੀ ਮੰਮੀ, ਮੇਰੇ ਵੱਲੋਂ ਤਾਂ ਲੈ ਜਾਓ, ਮੈਂ ਤਾਂ ਕੀ ਕਰਾਉਣਾ ਇਹਦੇ ਤੋਂ, ਬਾਕੀ ਇਹਨਾਂ ਦੀ ਆਪਣੀ ਮਰਜ਼ੀ ਆ। ਮਨਜੀਤ ਨੂੰ ਬਹੁਤ ਅਜੀਬ ਲੱਗਿਆ ਕਿ ਖੁਸ਼ੀ ਦੀ ਸੱਸ ਨੇ ਕਿਵੇਂ ਦਾ ਜਵਾਬ ਦਿੱਤਾ, ਕਿਉਂਕਿ ਖੁਸ਼ੀ ਤਾਂ ਆਪਣੀ ਮਰਜ਼ੀ ਕਰਨ ਵਾਲੀ ਨਹੀਂ, ਫਿਰ ਇਹੋ ਜਿਹਾ ਕੀ ਹੋ ਗਿਆ। ਮਨਜੀਤ ਨੇ ਰਾਜਵੰਤ ਤੋਂ ਪੁੱਛਿਆ ਤਾਂ ਰਾਜਵੰਤ ਕਹਿਣ ਲੱਗਾ ਕਿ ਲੈ ਜਾਓ ਮੰਮੀ ਜੀ, ਮੈਨੂੰ ਐਤਵਾਰ ਨੂੰ ਛੁੱਟੀ ਆ, ਮੈਂ ਖੁਦ ਹੀ ਛੱਡ ਆਊਂਗਾ। ਮਨਜੀਤ, ਰਾਜਵੰਤ ਪੁੱਤ ਸ਼ਗਨ ਵਿਹਾਰ ਨਾਲ ਲੈ ਕੇ ਜਾਵਾਂਗੇ, ਹਰਿੰਦਰ ਲੈਣ ਆਊਗਾ। ਰਾਜਵੰਤ, ਪਰ ਮੰਮੀ ਤਾਂ ਸਾਨੂੰ ਬੁਲਾਉਂਦੇ ਨਹੀਂ, ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ। ਮਨਜੀਤ ਬੋਲੀ, ਰਾਜਵੰਤ ਪੁੱਤ ਸ਼ਗਨ ਵਿਹਾਰ ਨਾਲ ਲੈ ਕੇ ਜਾਵਾਂਗੇ, ਹਰਿੰਦਰ ਲੈਣ ਆਊਗਾ। ਰਾਜਵੰਤ, ਪਰ ਮੰਮੀ ਤਾਂ ਸਾਨੂੰ ਬੁਲਾਉਂਦੇ ਨਹੀਂ, ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਜੇ ਉਹਨਾਂ ਨਾ ਕੋਈ ਸ਼ਗਨ ਕੀਤਾ। ਮਨਜੀਤ ਬੋਲੀ, ਕੋਈ ਨਹੀਂ ਪੁੱਤ, ਜਦੋਂ ਹਰਿੰਦਰ ਆਇਆ ਉਹਨਾਂ ਨੇ ਆਪ ਹੀ ਸਭ ਕੁਝ ਕਰ ਦੇਣਾ। ਮਨਜੀਤ ਨੇ ਰਾਜਵੰਤ ਨੂੰ ਸਮਝਾ ਕੇ ਫਿਰ ਘਰ ਵੀ ਬਲਵਿੰਦਰ ਨਾਲ ਸਲਾਹ ਕੀਤੀ ਤੇ ਫਿਰ ਸ਼ਿੰਦਰ ਨਾਲ ਵੀ ਸਲਾਹ ਕੀਤੀ। ਰਾਜਵੰਤ ਨੇ ਘਰ ਆ ਕੇ ਖੁਸ਼ਪ੍ਰੀਤ ਨੂੰ ਸਾਰਾ ਕੁਝ ਦੱਸ ਦਿੱਤਾ। ਖੁਸ਼ਪ੍ਰੀਤ ਕਹਿਣ ਲੱਗੀ, ਮੈਂ ਇੱਥੇ ਹੀ ਰੁਕ ਜਾਨੀ ਆ। ਰਾਜਵੰਤ, ਮੇਰੇ ਵੱਲੋਂ ਤਾਂ ਰੁਕ ਜਾ, ਪਰ ਮੈਨੂੰ ਪਤਾ ਮੰਮੀ ਨੇ ਤੇਰੇ ਕੋਲ ਨਹੀਂ ਆਉਣਾ, ਉਹ ਜਿੱਦ ਦੀ ਪੱਕੀ ਆ। ਮੈਂ ਹਫ਼ਤੇ ਦੀਆਂ ਛੁੱਟੀਆਂ ਕਰ ਸਕਦਾ, ਉਸ ਤੋਂ ਵੱਧ ਛੁੱਟੀਆਂ ਮਿਲਣੀਆਂ ਨਹੀਂ। ਇਸ ਨਾਲੋਂ ਚੰਗਾ ਹਰਿੰਦਰ ਵੀਰ ਆਊਗਾ ਲੈਣ, ਤੂੰ ਚਲੀ ਜਾਈਂ, ਤੈਨੂੰ ਉੱਥੇ ਮੰਮੀ ਜੀ ਹੁਣਾਂ ਕੋਲੇ ਵਧੀਆ ਲੱਗੂ, ਨਾਲੇ ਗੁਰੀ ਭੈਣ ਵੀ ਉੱਥੇ ਆ, ਤੇਰਾ ਦਿਲ ਲੱਗ ਜਾਣਾ, ਨਾਲੇ ਮਨਜੋਤ ਰੌਣਕ ਲਾਈ ਰੱਖਦਾ। ਖੁਸ਼ਪ੍ਰੀਤ ਨੇ ਜਾਣ ਲਈ ਹਾਂ ਕਰ ਦਿੱਤੀ। ਰਾਜਵੰਤ ਨੇ ਆਪਣੀ ਮੰਮੀ ਨੂੰ ਦੱਸ ਦਿੱਤਾ ਕਿ ਹਰਿੰਦਰ ਐਤਵਾਰ ਨੂੰ ਖੁਸ਼ਪ੍ਰੀਤ ਨੂੰ ਲੈਣ ਆਊਗਾ।
ਉਹਨੇ ਕੋਈ ਜਵਾਬ ਨਹੀਂ ਦਿੱਤਾ। ਰਾਜਵੰਤ ਨੂੰ ਹੈਰਾਨੀ ਹੁੰਦੀ ਸੀ ਕਿ ਪਤਾ ਨਹੀਂ ਮੰਮੀ ਕਿਉਂ ਇੰਨੀ ਨਾਰਾਜ਼ ਆ, ਕਿਸੇ ਗੱਲ ਦੀ ਖੁਸ਼ੀ ਕਿਉਂ ਨਹੀਂ ਮਨਾਉਂਦੀ। ਰਾਜਵੰਤ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲਾ ਗਿਆ। ਖੁਸ਼ਪ੍ਰੀਤ ਉਹਨੂੰ ਉਦਾਸ ਦੇਖ ਕਹਿਣ ਲੱਗੀ, ਰਾਜਵੰਤ ਤੁਸੀਂ ਉਦਾਸ ਹੁੰਨੇ ਹੋ, ਦੇਖਣਾ ਮੰਮੀ ਜੀ ਨੇ ਆਪਣੇ ਆਪ ਠੀਕ ਹੋ ਜਾਣਾ। ਰਾਜਵੰਤ, ਖੁਸ਼ਪ੍ਰੀਤ ਕੱਲ ਨੂੰ ਸਵੇਰੇ ਮੇਰੇ ਨਾਲ ਬਾਜ਼ਾਰ ਚੱਲੀ, ਜੋ ਵੀ ਸਮਾਨ ਚਾਹੀਦਾ ਉਹ ਲੈ ਆਵਾਂਗੇ। ਖੁਸ਼ਪ੍ਰੀਤ ਅਗਲੇ ਦਿਨ ਜਾ ਕੇ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮੰਮੀ ਜੀ ਮੇਰੇ ਨਾਲ ਬਾਜ਼ਾਰ ਚੱਲੋ, ਪਰ ਉਹ ਕਦੇ ਕੁਝ ਨਹੀਂ ਬੋਲੀ। ਖੁਸ਼ੀ ਨੇ ਦੁਬਾਰਾ ਪੁੱਛਣ ਤੇ ਮਨਾ ਕਰ ਦਿੱਤਾ ਕਿ ਮੈਂ ਵਿਹਲੀ ਨਹੀਂ। ਫਿਰ ਖੁਸ਼ਪ੍ਰੀਤ ਨੇ ਆਪਣੀ ਮੰਮੀ ਨੂੰ ਪੁੱਛ ਕੇ ਸਾਰਾ ਸਮਾਨ ਲੈ ਆਈ। ਐਤਵਾਰ ਨੂੰ ਹਰਿੰਦਰ ਦਸ ਕੁ ਵਜੇ ਨੂੰ ਆ ਗਿਆ। ਰਾਜਵੰਤ ਦੀ ਮੰਮੀ ਐਤਵਾਰ ਹੋਣ ਦੇ ਬਾਵਜੂਦ ਵੀ ਸਵੇਰੇ ਜਲਦੀ ਹੀ ਬੁਟੀਕ ਤੇ ਚਲੀ ਗਈ ਕਿ ਮੈਨੂੰ ਕੋਈ ਸ਼ਗਨ ਵਿਹਾਰ ਨਾ ਕਰਨਾ ਪਵੇ। ਫਿਰ ਰਾਜਵੰਤ ਨੇ ਗੁਆਂਢ ਤੋਂ ਆਪਣੀ ਆਂਟੀ ਨੂੰ ਸੱਦ ਕੇ ਖੁਸ਼ਪ੍ਰੀਤ ਦੇ ਸ਼ਗਨ ਕਰਵਾਏ ਤੇ ਹਰਿੰਦਰ ਨਾਲ ਖੁਸ਼ਪ੍ਰੀਤ ਨੂੰ ਤੋਰ ਦਿੱਤਾ। ਖੁਸ਼ਪ੍ਰੀਤ ਦੇ ਜਾਣ ਤੋਂ ਬਾਅਦ ਰਾਜਵੰਤ ਬਹੁਤ ਉਦਾਸ ਹੋ ਗਿਆ। ਉਹਨੂੰ ਆਪਣੀ ਮੰਮੀ ਦੇ ਵਿਹਾਰ ਦੀ ਬਹੁਤ ਤਕਲੀਫ ਹੋਈ। ਰਾਜਵੰਤ ਸੋਚਦਾ ਕਿ ਮੰਮੀ ਨੂੰ ਮੇਰੀ ਕੋਈ ਖੁਸ਼ੀ ਚੰਗੀ ਨਹੀਂ ਲੱਗਦੀ ਸੀ। ਉਧਰ ਮਨਜੀਤ ਨੇ ਬਹੁਤ ਚਾਅ ਨਾਲ ਤੇਲ ਚੋ ਕੇ ਖੁਸ਼ਪ੍ਰੀਤ ਤੇ ਹਰਿੰਦਰ ਨੂੰ ਘਰ ਅੰਦਰ ਲਿਆਂਦਾ। ਬਲਵਿੰਦਰ, ਗੁਰੀ ਤੇ ਜਗਦੀਪ ਵੀ ਉਸ ਦਿਨ ਘਰ ਹੀ ਸੀ। ਖੁਸ਼ਪ੍ਰੀਤ ਨੂੰ ਪਤਾ ਨਹੀਂ ਸੀ ਕਿ ਕਿਰਨ ਭਾਬੀ ਤੇ ਸ਼ਿੰਦਰ ਭੂਆ ਵੀ ਆਈਆਂ ਆਏ ਹੋਏ ਆ। ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਸਾਰਿਆਂ ਨੇ ਚਾਹ ਪਾਣੀ ਪੀਤਾ ਤੇ ਸਾਰੇ ਜਾਣੇ ਗੱਲਾਂ ਬਾਤਾਂ ਕਰਨ ਲੱਗ ਗਏ। ਸ਼ਾਮ ਨੂੰ ਸ਼ਿੰਦਰ ਹੁਣੀ ਵਾਪਸ ਆਪਣੇ ਪਿੰਡ ਚਲੇ ਗਏ। ਖੁਸ਼ਪ੍ਰੀਤ ਕਮਰੇ ਵਿੱਚ ਆਰਾਮ ਕਰਨ ਗਈ ਤੇ ਰਾਜਵੰਤ ਨੂੰ ਫੋਨ ਕਰ ਲਿਆ। ਖੁਸ਼ਪ੍ਰੀਤ, ਰਾਜਵੰਤ ਸੌਰੀ, ਮੈਂ ਫੋਨ ਕਰਨ ਚ ਲੇਟ ਹੋ ਗਈ, ਪਰ ਘਰ ਭੂਆ ਹੁਣੀ ਆਏ ਹੋਏ ਸੀ, ਰੌਣਕਾਂ ਲੱਗੀਆਂ ਹੋਈਆਂ ਸੀ, ਛੁੱਟੀ ਕਰਕੇ ਸਾਰੇ ਘਰੇ ਸੀ। ਮਨਜੋਤ ਸਭ ਦਾ ਜੀ ਲਵਾਈ ਰੱਖਦਾ, ਹੁਣ ਤਾਂ ਹਰਕੀਰਤ ਵੀ ਤੁਰਨ ਦੀ ਕੋਸ਼ਿਸ਼ ਕਰਦੀ ਆ। ਰਾਜਵੰਤ, ਕੋਈ ਨੀ ਖੁਸ਼ਪ੍ਰੀਤ, ਤੂੰ ਫੋਨ ਦਾ ਨਾ ਬਹੁਤਾ ਸੋਚਿਆ ਕਰ, ਮੈਂ ਆਪ ਹੀ ਲਾ ਲਿਆ ਕਰਨਾ। ਵਧੀਆ ਨਾ ਤੂੰ ਚਲੀ ਗਈ, ਪਰਿਵਾਰ ਵਿੱਚ ਕਿੰਨੀ ਖੁਸ਼ੀ ਹੈ। ਖੁਸ਼ਪ੍ਰੀਤ ਕਹਿਣ ਲੱਗੀ, ਤੇ ਤੁਸੀਂ ਤਾਂ ਉਦਾਸ ਬੈਠੇ ਹੋ, ਉਹ ਦੱਸੋ, ਮੈਨੂੰ ਪਤਾ ਮੰਮੀ ਜੀ ਤਾਂ ਉਡੀਕ ਗਏ ਹੋਣੇ ਆ। ਰਾਜਵੰਤ, ਲੈ ਮੈਂ ਤਾਂ ਸਾਰੇ ਕੰਮ ਕਾਜ ਕਰਕੇ ਹਟਿਆ, ਬੀਜੀ ਸੀ, ਜਦੋਂ ਨਾ ਦਿਲ ਲੱਗਿਆ ਮੈਂ ਆ ਜਾਇਆ ਕਰਨਾ ਤੁਹਾਡੇ ਕੋਲੇ। ਡੈਡੀ ਜੀ ਦਾ ਫੋਨ ਆਇਆ ਸੀ ਮੈਨੂੰ ਕਿ ਤੂੰ ਨਾਲ ਕਿਉਂ ਨਹੀਂ ਆਇਆ। ਕਮਲਗੇ ਤੇਰੇ ਨਾਲੋਂ ਵੱਧ ਤਾਂ ਮੇਰਾ ਪਿਆਰ ਕਰਦੇ ਆ ਮੰਮੀ ਤੇ ਡੈਡੀ ਜੀ। ਖੁਸ਼ਪ੍ਰੀਤ, ਹੋਰ ਮੇਰੇ ਮੰਮੀ ਡੈਡੀ ਜੀ ਮੇਰੇ ਤੋਂ ਵੱਧ ਤੁਹਾਡਾ ਕਰਦੇ ਆ। ਰਾਜਵੰਤ, ਓਏ ਤੇਰਾ ਮੇਰਾ ਕੀ, ਆਪਣੇ ਦੋਵਾਂ ਦਾ ਗਾ ਮੰਮੀ ਡੈਡੀ, ਸਮਝ ਆ ਗਈ ਨਾ? ਖੁਸ਼ਪ੍ਰੀਤ, ਹਾਂਜੀ ਆਪਣੇ ਦੋਵਾਂ ਦੇ ਆ। ਅੱਛਾ ਤੁਸੀਂ ਆਪਣਾ ਧਿਆਨ ਰੱਖਿਓ ਤੇ ਟਾਈਮ ਨਾਲ ਘਰ ਆ ਜਾਇਆ ਕਰੋ। ਰਾਜਵੰਤ, ਜੀ ਜਨਾਬ ਬਿਲਕੁਲ ਆ ਜਾਇਆ ਕਰੂੰ। ਚੱਲ ਖੁਸ਼ਪ੍ਰੀਤ ਹੁਣ ਆਰਾਮ ਕਰ ਤੂੰ, ਨਾਲ ਵਾਲੀ ਆਂਟੀ ਜੀ ਨੂੰ ਲੱਡੂ ਦੇ ਆਵਾਂ, ਮੈਂ ਦੇਣੇ ਭੁੱਲ ਗਿਆ ਸੀ। ਖੁਸ਼ਪ੍ਰੀਤ ਹੱਸਣ ਲੱਗੀ ਕਿ ਤੁਹਾਨੂੰ ਤੇ ਕੁੜੀਆਂ ਵਾਲੇ ਕੰਮ ਵੀ ਕਰਨੇ ਆਉਂਦੇ ਨੇ। ਰਾਜਵੰਤ ਵੀ ਨਾਲ ਹੀ ਹੱਸਣ ਲੱਗਾ। ਖੁਸ਼ੀ ਫੋਨ ਕੱਟ ਕੇ ਆਰਾਮ ਕਰਨ ਲੱਗੀ। ਖੁਸ਼ੀ ਆਪਣੀ ਦਾਦੀ ਦੇ ਕਮਰੇ ਵਿੱਚ ਸੀ। ਉਹ ਸੋਚਦੀ ਸੀ ਕਿ ਬੇਬੇ ਜੀ ਜਿੰਨਾ ਮੰਮੀ ਡੈਡੀ ਨੂੰ ਤੰਗ ਕਰਦੀ ਸੀ, ਓਨਾ ਹੀ ਮੇਰੀ ਸੱਸ ਸਾਨੂੰ ਦੋਵਾਂ ਨੂੰ ਤੰਗ ਕਰਦੀ ਹੈ, ਪਰ ਸੋਚਦੀ ਸੀ ਕਿ ਰੱਬ ਜੀ ਸਭ ਕੁਝ ਠੀਕ ਕਰਨਗੇ। ਖੁਸ਼ਪ੍ਰੀਤ ਹਾਲੇ ਸੌਣ ਲੱਗੀ ਸੀ ਕਿ ਮਨਜੋਤ ਮਾਸੀ ਮਾਸੀ ਕਰਦਾ ਖੁਸ਼ੀ ਕੋਲੇ ਆ ਗਿਆ।
ਮਗਰ ਹੀ ਗੁਰੀ ਆ ਗਈ। ਉਹ ਕਹਿਣ ਲੱਗੀ, ਖੁਸ਼ੀ, ਇਹਨੇ ਤੈਨੂੰ ਟਿਕਣ ਨਹੀਂ ਦੇਣਾ। ਖੁਸ਼ੀ ਹੱਸਣ ਲੱਗ ਗਈ, ਕਹਿੰਦੀ, ਲੈ ਦੱਸ ਗੁਰੀ, ਤੂੰ ਵੀ ਅਜੀਬ ਆ, ਮਨਜੋਤ ਮੈਨੂੰ ਨਹੀਂ ਤੰਗ ਕਰੂ, ਹੋਰ ਕਿਹਨੂੰ ਕਰੂਗਾ? ਖੁਸ਼ੀ, ਜਗਦੀਪ ਭਾਜੀ ਕਿੱਥੇ ਆ? ਦੁਪਹਿਰ ਤੋਂ ਬਾਅਦ ਦਿਖਾਈ ਨਹੀਂ ਦਿੱਤੇ। ਗੁਰੀ, ਕੱਲ ਉਹਨਾਂ ਦੀ ਕਾਰ ਖਰਾਬ ਹੋ ਗਈ ਸੀ, ਅੱਜ ਜਗਦੀਪ ਦੇ ਸਰ ਨੇ ਠੀਕ ਕਰਾਉਣ ਨੂੰ ਕਿਹਾ ਸੀ, ਬਸ ਆਉਣ ਹੀ ਵਾਲੇ ਆ। ਖੁਸ਼ੀ, ਆਪਣੀ ਦੋਵਾਂ ਦੀ ਕਿਸਮਤ ਵੀ ਇੱਕੋ ਜਿਹੀ ਆ, ਜੇ ਰੱਬ ਨੇ ਚਿਹਰੇ ਇੱਕੋ ਜਿਹੇ ਲਾਏ ਨੇ। ਖੁਸ਼ੀ, ਕੀ ਕਹੀ ਜਾਨੀ ਐ ਗੁਰੀ ਤੂੰ? ਤੇਰਾ ਤੇ ਭਾਜੀ ਦਾ ਕਿੰਨੇ ਵਧੀਆ ਕੰਮ ਚੱਲਦਾਗਾ, ਖੁਸ਼ ਹੋ ਤੁਸੀਂ ਦੋਵੇਂ? ਗੁਰੀ, ਉਹ ਗੱਲ ਨਹੀਂ ਖੁਸ਼ੀ, ਪਹਿਲਾਂ ਮੈਨੂੰ ਤੇ ਦੀਪ ਜੀ ਨੂੰ ਡੈਡੀ ਜੀ ਨੇ ਘਰੋਂ ਕੱਢਿਆ, ਹੁਣ ਤੇਰੀ ਸੱਸ ਵੀ ਉਹੀ ਕੁਝ ਕਰਦੀ ਆ, ਪਤਾ ਨਹੀਂ ਕੱਲ ਨੂੰ ਤੁਹਾਡੇ ਨਾਲ ਕੀ ਹੋਵੇਗਾ। ਖੁਸ਼ੀ, ਕੁਝ ਨਹੀਂ ਹੁੰਦਾ ਭੈਣ ਮੇਰੀਏ, ਮੰਮੀ ਜੀ ਨਹੀਂ ਕੱਢਦੇ ਘਰੋਂ, ਉਹਨਾਂ ਦਾ ਗੁੱਸਾ ਥੋੜੇ ਟਾਈਮ ਦਾ ਹੁੰਦਾ। ਫਿਰ ਤੂੰ ਟੈਨਸ਼ਨ ਕਿਉਂ ਲੈਨੀ ਹੈ? ਜਗਦੀਪ ਭਾਜੀ ਤੇਰਾ ਕਿੰਨਾ ਪਿਆਰ ਕਰਦੇ ਨੇ, ਫਿਰ ਰਾਜਵੰਤ ਵੀ ਮੇਰਾ ਬਹੁਤ ਪਿਆਰ ਕਰਦੇ ਨੇ, ਬਾਕੀ ਸਭ ਕੁਝ ਰੱਬ ਨੇ ਆਪੇ ਠੀਕ ਕਰ ਦੇਣਾ। ਖੁਸ਼ੀ ਤੇ ਗੁਰੀ ਕਿੰਨਾ ਟਾਈਮ ਬੈਠੀਆਂ ਇਹੋ ਗੱਲਾਂ ਕਰੀ ਗਈਆਂ, ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਨੂੰ ਇਹ ਨਹੀਂ ਪਤਾ ਲੱਗਾ ਕਿ ਕਦੋਂ ਮਨਜੋਤ ਨੇ ਫਰਿੱਜ ਖੋਲ ਕੇ ਪਾਣੀ ਵਾਲੀ ਬੋਤਲ ਡੋਲ੍ਹ ਦਿੱਤੀ। ਮਨਜੀਤ ਨੇ ਜਦੋਂ ਆਵਾਜ਼ ਦਿੱਤੀ ਫਿਰ ਪਤਾ ਲੱਗਾ ਮਨਜੋਤ ਢਾਈ ਸਾਲ ਤੋਂ ਉੱਪਰ ਹੋ ਗਿਆ ਸੀ, ਸ਼ਰਾਰਤਾਂ ਵੀ ਬਹੁਤ ਕਰਨ ਲੱਗ ਗਿਆ ਸੀ। ਖੁਸ਼ੀ ਦੇਖ ਕੇ ਹੱਸਣ ਲੱਗੀ, ਆਪਣੀ ਮੰਮੀ ਨੂੰ ਕਹਿਣ ਲੱਗੀ, ਹੁਣ ਮਨਜੋਤ ਨੇ ਹੀ ਸ਼ਰਾਰਤਾਂ ਕਰਨੀਆਂ, ਹੋਰ ਅਸੀਂ ਥੋੜੀ ਕਰਨੀਆਂ। ਐਵੇਂ ਹੀ ਹੱਸਦੇ ਖੇਲਦੇ ਦਿਨ ਲੰਘਣ ਲੱਗੇ, ਸਾਰੇ ਜਾਣੇ ਕੰਮਾਂ ਤੇ ਚਲੇ ਜਾਂਦੇ, ਘਰ ਖੁਸ਼ੀ ਤੇ ਮਨਜੀਤ ਤੇ ਮਨਜੋਤ ਰਹਿ ਜਾਂਦੇ। ਰਾਜਵੰਤ ਵੀ ਤਿੰਨ ਚਾਰ ਦਿਨਾਂ ਬਾਅਦ ਖੁਸ਼ਪ੍ਰੀਤ ਨੂੰ ਮਿਲਣ ਆ ਜਾਂਦਾ। ਐਤਵਾਰ ਨੂੰ ਤਾਂ ਰਾਜਵੰਤ ਜ਼ਰੂਰ ਆਉਂਦਾ, ਕਿਉਂਕਿ ਉਸ ਦਿਨ ਬਲਵਿੰਦਰ ਹੁਣੀ ਵੀ ਘਰ ਹੁੰਦੇ। ਰੌਣਕਾਂ ਲੱਗ ਜਾਂਦੀਆਂ ਜਦੋਂ ਸਾਰੇ ਜਾਣੇ ਇਕੱਠੇ ਹੁੰਦੇ। ਖੁਸ਼ੀ ਨੂੰ ਆਪਣੇ ਪੇਕੇ ਆਈ ਨੂੰ ਹਾਲੇ ਪੰਦਰਾਂ ਕੁ ਦਿਨ ਹੋਏ ਸੀ ਕਿ ਡਿਲੀਵਰੀ ਦਾ ਟਾਈਮ ਆ ਗਿਆ। ਬੱਚੇ ਦਾ ਜਨਮ ਆਪਣੇ ਟਾਈਮ ਤੋਂ ਪਹਿਲਾਂ ਹੀ ਹੋ ਗਿਆ। ਰਾਜਵੰਤ ਦਾ ਅੱਜ ਜਨਮ ਦਿਨ ਹੈ ਤੇ ਖੁਸ਼ਪ੍ਰੀਤ ਹਸਪਤਾਲ ਵਿੱਚ ਐਡਮਿਟ ਹੈ। ਦੁਪਹਿਰ ਤੋਂ ਬਾਅਦ ਖੁਸ਼ਪ੍ਰੀਤ ਨੇ ਚੰਨ ਨਾਲੋਂ ਵੀ ਸੋਹਣੀ ਇੱਕ ਨੰਨ੍ਹੀ ਪਰੀ ਨੂੰ ਜਨਮ ਦਿੱਤਾ। ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਸੀ। ਰਾਜਵੰਤ ਤਾਂ ਉਦੋਂ ਤੋਂ ਹਸਪਤਾਲ ਵਿੱਚ ਸੀ ਜਦ ਤੋਂ ਕੱਲ੍ਹ ਦੀ ਖੁਸ਼ਪ੍ਰੀਤ ਹਸਪਤਾਲ ਆਈ ਸੀ। ਹੁਣ ਤਾਂ ਉਹਦੇ ਧਰਤੀ ਪੈਰ ਨਹੀਂ ਲੱਗਦੇ। ਸਭ ਤੋਂ ਪਹਿਲਾਂ ਆਪਣੀ ਧੀ ਨੂੰ ਦੇਖਣ ਗਿਆ, ਫਿਰ ਗੁਰਦੁਆਰਾ ਸਾਹਿਬ ਦੇਗ ਕਰਾ ਕੇ ਸ਼ੁਕਰਾਨਾ ਕਰਕੇ ਆਇਆ। ਆਪਣੀ ਬੇਟੀ ਦੇ ਨਾਮ ਦਾ ਅੱਖਰ ਗ੍ਰੰਥੀ ਸਿੰਘ ਤੋਂ ਕਢਵਾਇਆ। ਪਹਿਲਾ ਅੱਖਰ ਰਾਰਾ ਨਿਕਲਿਆ। ਸਾਰਿਆਂ ਨੂੰ ਰਾਜ ਰਾਜਪ੍ਰੀਤ ਨਾਮ ਪਸੰਦ ਆਇਆ। ਖੁਸ਼ਪ੍ਰੀਤ ਤੇ ਰਾਜਵੰਤ ਦੀ ਬੇਟੀ ਦਾ ਨਾਮ ਰਾਜਪ੍ਰੀਤ ਕੌਰ ਰੱਖਿਆ। ਰਾਜਵੰਤ ਨੇ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ। ਖੁਸ਼ਪ੍ਰੀਤ ਨੇ ਰਾਜਵੰਤ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਤਾਂ ਸਭ ਨੂੰ ਯਾਦ ਆ ਗਿਆ ਕਿ ਅੱਜ ਰਾਜਵੰਤ ਦਾ ਜਨਮ ਦਿਨ ਹੈ। ਸਾਰੇ ਜਾਣੇ ਰਾਜਵੰਤ ਨੂੰ ਵਧਾਈਆਂ ਦੇਣ ਲੱਗੇ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।